ਰਹਿਣਾ ਅੰਦਰ ਮੰਮੀ ਜੀ ਕੋਲੇ ਹੀ ਨੇ।
ਆ ਜਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਠੀਕ ਹੈ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਹੈ, ਠੀਕ ਹੈ, ਤੁਸੀਂ ਦੱਸੋ।
ਹੋਰ ਮੈਂ ਵੀ ਠੀਕ ਹਾਂ। ਹੋਰ ਬਸ ਅਸੀਂ ਸਿਖਰ ਦੁਪਹਿਰੇ ਹੀ ਆਉਣਾ ਪੈ ਗਿਆ।
ਹਾਂ, ਸਿਖਰ ਦੁਪਹਿਰੇ ਭੱਜੀ ਵੇ। ਹਾਂ,
ਹੋਰ ਸੁਣਾਓ, ਕਾਕੇ ਹੋਣੀ ਕਿਵੇਂ ਨੇ?
ਸਭ ਠੀਕ ਹੈ।
ਭਾਬੀਆਂ?
ਭਾਬੀ ਵੀ ਠੀਕ ਹੈ।
ਅੱਛਾ ਅੱਛਾ। ਹੋਰ ਪਾਣੀ ਮੰਗਾ ਦੋ, ਇੰਨੀ ਗਰਮੀ ਹੈ।
ਪਾਣੀ ਲਿਆ ਕੁੜੇ।
ਕੰਮ ਕਾਰ ਕਿਵੇਂ ਚੱਲਦਾ?
ਠੀਕ ਹੈ ਕੰਮ ਕਾਰ। ਅੱਜ ਤਾਂ ਐਤਵਾਰ ਦੀ ਛੁੱਟੀ ਹੈ।
ਆਹੋ, ਅੱਜ ਬਾਪੂ ਜੀ ਨੂੰ ਵੀ ਟਾਈਮ ਛੁੱਟੀ ਹੈ।
ਆਹੋ, ਛੁੱਟੀ ਕਰਕੇ ਮੈਂ ਕਿਹਾ ਚੱਲ ਅੱਜ ਰੈਸਟ ਕਰੀਏ।
ਹਾਂ, ਨਹੀਂ ਜ਼ਰੂਰੀ ਹੈ।
ਹੈਂ। ਹੋਰ ਬਾਕੀ ਠੀਕ ਹੈ ਸਾਰਾ ਪਰਿਵਾਰ?
ਹਾਂਜੀ ਹਾਂਜੀ, ਸਭ ਠੀਕ ਠਾਕ ਨੇ ਜੀ।
ਕਿਆ ਬਣ ਰਿਹਾ?
ਬਸ ਕੁਛ ਨਹੀਂ ਬਣ ਰਿਹਾ, ਕਣਕ ਕੁਣਕ ਵੱਢਦੇ ਸੀਗੇ ਤੇ ਬਸ ਤੂੜੀ ਤਾੜੀ ਚੱਕੀ ਗਈ।
ਅੱਛਾ।
ਤੇ ਬਸ ਹੁਣ ਤੂੜੀ ਤਾੜੀ ਸੰਭਾਲਣ ਦੀ ਤੇ ਦਾਣੇ ਦੀ ਸੰਭਾਲਣ ਦੀ ਉਹ। ਸਤਿ ਸ਼੍ਰੀ ਅਕਾਲ।
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਵਧੀਆ, ਤੁਸੀਂ ਦੱਸੋ?
ਮੈਂ ਵੀ ਠੀਕ ਹਾਂ। ਹੋਰ ਸੁਣਾਓ?
ਬਸ ਹੋਰ ਠੀਕ ਹੈ। ਤੂੰ ਸੁਣਾ, ਸੱਸ ਸਹੁਰਾ ਸਾਰੇ ਠੀਕ ਹੈ?
ਸਭ ਠੀਕ ਠਾਕ ਹੈ।
ਬੀਬੀ ਤੇਰੀ?
ਬੀਬੀ ਵੀ ਠੀਕ। ਹੋਰ?
ਕੱਲੀ ਆਈ?
ਕੱਲੀ ਓ ਆਈ ਆ, ਕੰਮ ਸੀਗਾ ਮੈਨੂੰ।
ਅੱਛਾ, ਕਿਆ ਕੰਮ ਪੈ ਗਿਆ?
ਅਹ ਬਾਪੂ ਜੀ, ਤੁਹਾਡੇ ਜਮਾਈ ਨੇ ਪੈਸਿਆਂ ਦੀ ਮੰਗ ਕੀਤੀ ਹੈ, ਥੋੜੇ ਜਿਹੇ ਚਾਹੀਦੇ ਨੇਗੇ।
ਪੈਸਿਆਂ ਦੀ ਮੰਗ ਕੀਤੀ?
ਹਾਂਜੀ।
ਕੋਈ ਨਹੀਂ, ਮਾੜਾ ਮੋਟਾ ਤਾਂ ਹੁੰਦਾ ਹੀ ਹੈ, ਜੇ ਕੋਈ ਐਮਰਜੈਂਸੀ ਪੈ ਗਈ।
ਸੱਤ ਲੱਖ ਰੁਪਈਆ ਚਾਹੀਦਾ।
ਸੱਤ ਲੱਖ? ਸੱਤ ਲੱਖ ਤੈਨੂੰ ਪਤਾ ਅਸੀਂ ਵਿਆਹ ਕਰਕੇ ਹਟੇ ਹਾਂ, ਅਜੇ ਚਾਰ ਮਹੀਨੇ ਹੋਏ।
ਉਹ ਤਾਂ ਬਾਪੂ ਜੀ ਠੀਕ ਆ, ਮੈਨੂੰ ਤਾਂ ਪਤਾ, ਪਰ ਆਲਨ ਨੂੰ ਤਾਂ ਆਲਨ ਨੇ ਤਾਂ ਮੂੰਹ ਹਿਲਾਤਾ ਨਾ ਇਸ ਗੱਲ ਨੂੰ।
ਨਹੀਂ, ਫਿਰ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਬਈ ਪੈਸੇ ਕੋਈ।
ਹੱਜ ਚਾਰ ਮਹੀਨੇ ਵਿਆਹ ਨੂੰ ਨਹੀਂ ਹੋਏ, ਐਡੀ ਛੇਤੀ ਕਿੱਥੇ ਦੇ ਦੇਣੇ? ਤੇ ਇੰਨੀ ਐਨੇ ਛੇਤੀ ਕਿੱਥੋਂ ਆ ਹੋ ਜਾਣੇ ਪੈਸੇ? ਸੱਤ ਲੱਖ ਤਾਂ ਕਹਿ ਦੇਣਾ ਸੌਖਾ ਏ।
ਹੁਣ ਮੈਨੂੰ ਤਾਂ ਉਹਨਾਂ ਨੇ ਕਿਹੀ ਗੱਲ।
ਜੇ ਵਿਆਹ ਨਾ ਕੀਤਾ ਹੁੰਦਾ ਫਿਰ ਵੀ ਚੱਲ ਅਸੀਂ ਕੁਛ ਨਾ ਕੁਛ ਮਾੜੀ ਮੋਟੀ ਲੱਖ ਦੋ ਲੱਖ ਰੁਪਈਏ ਦੀ ਹੈਲਪ ਹੋ ਸਕਦੀ ਹੈ। ਕੋਈ ਤੇਰੇ ਨਾਲ ਕੋਈ ਉੱਦਾਂ ਤਾਂ ਨਹੀਂ ਉਨੀ ਇੱਕੀ, ਕੋਈ ਕੋਈ ਗੜਬੜ ਤਾਂ ਨਹੀਂ ਕਰਦੇ ਕੋਈ? ਸਾਨੂੰ ਤਾਂ ਇਹ ਫਿਕਰ ਹੈ ਵੀ ਤੂੰ ਤਾਂ ਸੱਤ ਲੱਖ ਕਹਿ ਗਏ, ਸਾਡਾ ਤਾਂ।
ਫਿਰ ਐਂ ਕਰੋ ਬਾਪੂ ਜੀ, ਤੁਸੀਂ ਮੇਰਾ ਹਿੱਸਾ ਦੇ ਦਿਓ।
ਬੇਟੇ, ਹਿੱਸਾ ਤਾਂ ਤੇਰਾ ਦੇ ਦੇਵਾਂਗੇ, ਪਰ ਹਿੱਸਾ ਦੇ ਕੇ ਫਿਰ ਇਹ ਸਾਤੇ ਬਾਅਦ ਚ ਨਾ ਨਾ ਆਸ ਰੱਖੀ ਤੂੰ, ਫਿਰ ਕੱਲ੍ਹ ਨੂੰ ਨਿਆਣਿਆਂ ਨੇ ਕਹਿਣਾ ਉਹ ਤਾਂ ਕੁੜੀ ਹਿੱਸਾ ਲੈ ਗਈ। ਵੀ ਭਈ ਅਸੀਂ ਕੱਲ੍ਹ ਨੂੰ ਤੇ ਅਸੀਂ ਖੜੇ ਨਹੀਂ ਹੋਣਾ, ਤੈਨੂੰ ਹਿੱਸਾ ਮੈਂ ਦੇ ਦੂੰਗਾ।
ਨਹੀਂ ਬਾਪੂ ਜੀ, ਉਹਨਾਂ ਨੇ ਕਹਿਣਾ ਵੀ ਫਿਰ ਨਹੀਂ, ਜੇ ਪੈਸੇ ਦੇਣੇ ਤਾਂ ਹਿੱਸਾ ਦੇ ਦਿਓ।
ਉਹ ਹਿੱਸਾ ਕਿੱਥੋਂ ਦੇ ਦਈਏ ਤੈਨੂੰ? ਹਿੱਸਾ, ਹਿੱਸੇ ਦਾ ਕੀ ਮਤਲਬ? ਇਹ- ਹਿੱਸਾ ਅਸੀਂ ਤੇਰਾ ਵਿਆਹ ਤੇ ਖਰਚਾ ਨਹੀਂ ਕੀਤਾ ਹੈ? ਤੂੰ ਤੁਸੀਂ ਤਾਂ ਜਮੇ ਹੀ, ਅਹ, ਸ਼ਰਮ ਵਾਲੀ ਗੱਲ ਕਰੋ ਤੁਸੀਂ ਮਾੜਾ ਮੋਟਾ। ਤੇਰੇ ਮੈਂ ਤੈਨੂੰ ਇਹ ਪੁੱਛਿਆ ਵੀ ਤੁਹਾਨੂੰ ਤੈਨੂੰ ਕਿਤੇ ਤੰਗ ਤੁੰਗ ਤਾਂ ਨਹੀਂ ਕਰਦੇ ਕੋਈ ਕਿਸੇ ਚੀਜ਼ ਦੀ, ਕੋਈ ਤੈਨੂੰ ਕੋਈ ਹੋਰ ਤਾਂ ਨਹੀਂ ਕੋਈ ਗੱਲਬਾਤ? ਇਹ ਉਹ ਅਸੀਂ ਜਾ ਕੇ ਪੁੱਛਦੇ ਹਾਂ ਦੋ ਬੰਦੇ ਇਕੱਠੇ ਕਰਕੇ ਵੀ ਸੱਤ ਲੱਖ ਰੁਪਈਆ ਹਜੇ ਵਿਆਹ ਕਰਕੇ ਹਟੇ, ਅਸੀਂ ਤੈਨੂੰ ਕਿੱਥੋਂ ਦੇ ਦਈਏ? ਤੂੰ ਇਹ ਆਪ ਸੋਚ। ਤੇਰੇ ਤੂੰ ਅਕਸਰ ਇੰਨੀ ਸਿਆਣੀ ਕੁੜੀ ਦੀ, ਤੂੰ ਅੱਜ ਇਹੋ ਜਿਹੀਆਂ ਗੱਲਾਂ ਕਰਨ ਲੱਗ ਪਈ। ਮੈਨੂੰ ਤਾਂ ਕੁਝ ਗੜਬੜ ਲੱਗਦੀ ਹੈ। ਤੂੰ ਮੈਨੂੰ ਗੱਲ ਨਹੀਂ ਦੱਸਦੀ, ਅਸਲ 'ਚ ਗੱਲ ਦੱਸ ਵੀ ਕੀ ਹੈ।
ਹੈਲੋ, ਉਹ ਆਈ ਮਾੜਾ ਜਿਹਾ ਘਰ ਨੂੰ ਆਉਂਗੀ ਅੱਜ, ਉਹ ਅਮਰਜੀਤ ਆਈ ਹੋਈ ਆ। ਆ ਜਾ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਠੀਕ ਆ?
ਹਾਂਜੀ, ਠੀਕ ਹੈ। ਹਾਂਜੀ, ਦੱਸੋ ਫਿਰ।
ਉਹ ਆਈ ਸੀ, ਮੈਂ ਕਿਹਾ ਅਮਰਜੀਤ ਆਈ ਹੋਈ ਆ, ਕਹਿੰਦੀ ਮੈਨੂੰ ਹੀ ਪੈਸੇ ਚਾਹੀਦੇ ਆ ਥੋੜੇ ਜਿਹੇ, ਸੱਤ ਲੱਖ ਰੁਪਈਆ। ਮੈਂ ਕਿਹਾ ਸੱਤ ਲੱਖ ਤਾਂ ਭਾਈ ਮੇਰੇ ਪਾਸ ਹੈ ਨਹੀਂਗਾ। ਹੁਣ ਮੈਂ ਕਿਆ ਕਰਾਂ? ਹੁਣ ਤੁਸੀਂ ਦੇਖੋ ਸਲਾਹ ਕਰਕੇ ਕਿਆ ਕਰਨਾ।
ਕੀ ਕਰਨਾ ਦੀਦੀ ਪੈਸੇ?
ਦੇਖੀ, ਤੇਰੇ ਭਾਜੀ ਨੂੰ ਚਾਹੀਦੇ ਸੀਗੇ, ਉਹਨੇ ਸੱਤ ਲੱਖ ਕਿਹਾ ਵੀ ਸੱਤ ਲੱਖ।
ਹਾਂਜੀ।
ਜੇ ਦੇਖੋ ਤੁਸੀਂ ਆਪ ਹੀ ਚੀਜ਼ ਸਾਰੇ ਮਿਲ ਕੇ ਮੈਨੂੰ ਦੇ ਦਵੋ ਤਾਂ ਵੀ ਵਧੀਆ, ਨਹੀਂ ਤਾਂ ਹੁਣ ਅਹ, ਹਿੱਸਾ ਦੇ ਦੇਣ ਫਿਰ ਮੈਨੂੰ, ਮੈਂ ਤਾਂ।
ਹਿੱਸਾ ਤਾਂ ਫਿਰ ਹਿੱਸੇ ਦੀ ਤਾਂ ਗਲਤ ਗੱਲ ਹੋ ਗਈ ਹਿੱਸੇ ਦੀ ਤਾਂ।
ਹਿੱਸਾ ਕਿ ਹਿੱਸਾ ਹਿੱਸਾ ਕਿੱਥੋਂ ਦੇ ਦਈਏ, ਇਹ ਤਾਂ ਦੱਸੋ।
ਹਾਂ, ਪੈਸੇ ਇੰਨੇ ਤੁਹਾਨੂੰ ਵੀ ਪਤਾ ਇੰਨੇ ਕਿਹੜਾ ਘਰਾਂ 'ਚ ਹੁੰਦੇ ਵੀ ਜਿਹੜੇ ਇੱਕਦਮ ਇਕੱਠੇ ਕਰ ਲਈਏ ਆਪਾਂ। ਜਾਂ ਤਾਂ ਤੁਸੀਂ ਪਹਿਲਾਂ ਦੱਸਦੇ, ਚੱਲ ਰਲ ਮਿਲ ਕੇ ਇਕੱਠੇ ਵੀ ਕਰ ਲੈਂਦੇ ਆਪਾਂ।
ਨਾਲੇ ਚਾਰ ਮਹੀਨੇ ਤਾਂ ਹੋਏ ਅਜੇ ਵਿਆਹ ਹੋਇਆ।
ਵਿਆਹ ਕਰਕੇ ਹਟੇ ਨੂੰ ਤੁਹਾਨੂੰ ਵੀ ਪਤਾ, ਤੁਸੀਂ ਤਾਂ ਵੱਡੇ ਆ।
ਨਹੀਂ, ਮੈਂ ਤਾਂ ਹੁਣ ਜਿਵੇਂ ਮੈਨੂੰ ਉਹਨਾਂ ਨੇ ਕਹਿ ਕੇ ਭੇਜਿਆ, ਮੈਂ ਤਾਂ ਉਵੇਂ ਹੀ ਕਹਿਣਾ ਗਾ।
ਮੈਨੂੰ ਤਾਂ ਸਤਨਾਮ ਕੋਈ ਗੜਬੜ ਲੱਗਦੀ ਹੈ ਘਰ 'ਚ। ਇਹ ਗ- ਪੈਸਿਆਂ ਦਾ ਤਾਂ ਬਹਾਨਾ ਹੀ ਹੈ।
ਕੀ ਕਰਨਾ ਏਦਾਂ ਨਹੀਂ ਦੱਸਿਆ ਭਾਜੀ ਨੇ?
ਉਹਨਾਂ ਨੇ ਦੁਬਈ ਤੋਂ ਅੱਗੇ ਕੈਨੇਡਾ ਦਾ ਵੀਜ਼ਾ ਲਗਵਾਉਣਾ।
ਫਿਰ ਜਿਹੜਾ ਦੁਬਈ 'ਚ ਰਹਿੰਦਾ ਉਹਦੇ ਕੋਲ ਪੈਸਿਆਂ ਦਾ ਘਾਟਾ, ਇਹ ਤਾਂ ਕੁਝ ਹੋਰ ਗੜ ਗੜਬੜ ਨਾ ਹੋਵੇ। ਇਹਦੀ ਸੱਸ ਵੀ ਮੈਨੂੰ ਇਦਾਂ ਦੀ ਲੱਗਦੀ, ਉਹ ਪਹਿਲਾਂ ਹੀ ਬਹੁਤ ਤੇਜ਼ ਹੈ।
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂਜੀ, ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਇਕੱਠੀਆਂ ਸਲਾਹ ਬਣਾ ਕੇ ਆਏ ਤੁਸੀਂ? ਨਹੀਂ।
ਨਹੀਂ, ਦੀਦੀ ਪਹਿਲਾਂ ਆਈ ਸੀ, ਮੈਂ ਬਾਅਦ ਚੋਂ ਆਈ ਹਾਂ। ਹੋਰ ਠੀਕ ਆ ਹੋਰ ਤਾਂ।
ਦੱਸਿਆ ਹੀ ਨਹੀਂ ਕੋਈ, ਫੋਨ ਵੀ ਨਹੀਂ ਕੀਤਾ ਤੁਸੀਂ ਤਾਂ ਆਉਣ ਨੂੰ ਹੱਲੇ। ਮੈਂ ਤਾਂ ਕੁਦਰਤੀ ਆ ਗਈ, ਨਹੀਂ ਤੇ ਮੈਂ ਤਾਂ ਮੰਮੀ ਵੱਲ ਸੀਗੀ।
ਬਸ ਏਦੀ ਸਲਾਹ ਬਣ ਗਈ, ਸਵੇਰੇ ਆਇਆ ਸੀ ਮੰਮੀ ਦਾ ਫੋਨ ਵੀ ਘਰੇ ਆਈ, ਦੀਦੀ ਆਏ ਹੋਏ ਆ।
ਅੱਛਾ।
ਮੈਂ ਕਿਹਾ ਚਲੋ ਆਉਂਦੇ ਆ।
ਮੈਂ ਤਾਂ ਹਿੱਸੇ ਜੀ ਵਾਲੀ ਗੱਲ ਸੁਣੀ ਸੀ, ਕੀ ਹੋਈ ਹਿੱਸੇ ਜੀ ਵਾਲੀ ਗੱਲ?
ਦੀਦੀ ਪੈਸੇ ਮੰਗਦੇ ਆ।
ਸੁਨੈਨਾ।
ਹਾਂਜੀ ਦੀਦੀ।
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਹਿੱਸੇ ਵਾਲੀ ਗੱਲ ਹੋ ਰਹੀ, ਸੁਨੈਨਾ ਨੂੰ ਵੀ ਬੁਲਾ ਹੀ ਲੈਂਦੀ ਹਾਂ। ਕੀ ਮੈਂ ਕਿਹਾ ਹਿੱਸੇ ਦੀ ਗੱਲ ਹੋ ਰਹੀ ਹੈ, ਪੁੱਛ ਹੀ ਲਵਾਂ ਕੀ, ਤਾਂ ਹੀ ਸੁਨੈਨਾ ਨੂੰ ਵੀ ਬੁਲਾਇਆ। ਕੀ ਹੋ ਗਿਆ ਇਹ ਹਿੱਸੇ ਦੀ?
ਹਿੱਸੇ ਦੀ ਗੱਲ ਏਦਾਂ ਹੋ ਰਹੀ, ਦੀਦੀ ਕਹਿੰਦੇ ਭਾਜੀ ਨੂੰ ਪੈਸਿਆਂ ਦੀ ਲੋੜ ਆ ਸੱਤ ਲੱਖ ਦੀ।
ਅੱਛਾ।
ਅਸੀਂ ਕਿਹਾ ਜੇ ਪਹਿਲਾਂ ਦੱਸਦੇ, ਰਲ ਮਿਲ ਕੇ ਇਕੱਠੇ ਕਰ ਲੈਂਦੇ, ਵੀ ਹੁਣ ਤਾਂ ਵਿਆਹ ਹੋ ਕੇ ਹਟਿਆ ਕਾਕੇ ਦਾ।
ਹਾਂ, ਹੁਣ
ਫਿਰ ਇਹ ਕਹਿੰਦੇ ਵੀ ਆਪਣਾ ਹਿੱਸਾ ਦੇ ਦਿਓ ਮੈਨੂੰ। ਫਿਰ ਜੇ ਹਿੱਸਾ ਇਹ ਲੈਣਗੇ, ਫਿਰ ਹੁਣ ਤੁਸੀਂ ਦੱਸੋ, ਹਿੱਸਾ ਮੈਂ ਵੀ ਲਵਾਂਗੀ।
ਕੁੜੀਆਂ ਦਾ ਹਿੱਸਾ ਕਦੋਂ ਤੋਂ ਹੋਣ ਲੱਗ ਗਿਆ ਵੈਸੇ?
ਆ ਫਿਰ ਜੇ ਇੱਕ ਹਿੱਸਾ ਲਊਗਾ, ਚਾਰ ਹਿੱਸੇ ਹੋਣਗੇ ਨਾ, ਫਿਰ ਜੇ ਦੀਦੀ ਨੂੰ ਦੇਣਗੇ ਹਿੱਸਾ।
ਫਿਰ ਭਾਬੀ ਵੈਸੇ ਮਦਦ ਕਰ ਦੋ।
ਵੈਸੇ ਹੁਣ ਤੁਹਾਨੂੰ ਵੀ ਪਤਾ ਘਰ 'ਚ ਤਾਂ ਖਰਚਾ, ਘਰ 'ਚ ਹੀ ਆ ਅਸੀਂ ਸਾਰੇ, ਘਰ 'ਚ ਹੀ ਆ, ਵਿਆਹ ਹੋ ਕੇ ਹਟਿਆ, ਘਰ 'ਚ ਹੀ ਆ ਸਾਰੇ ਜਣੇ। ਛੋਟੇ ਜੀਜੇ ਨੂੰ ਪੁੱਛ ਲਓ ਆਪਣੇ ਨੂੰ।
ਜੀਜੇ ਨੂੰ ਮੈਂ ਕੀ ਪੁੱਛਣਾ? ਮੈਂ ਕਿਹਾ ਬੀਬੀ ਵਾ ਉਹਨੇ ਦੁਬਈ ਤੋਂ ਕੈਨੇਡਾ ਦਾ ਵੀਜ਼ਾ ਲਗਵਾਉਣਾ ਸੀਗਾ ਤੇ ਕਹਿੰਦਾ ਪੈਸੇ ਮਤਲਬ ਦੇਣ।
ਜੀਜੇ ਨੂੰ ਕੀ ਲੋੜ ਪੈ ਗਈ ਉਹ ਤੋਂ? ਨਹੀਂ, ਹਿੱਸੇ ਵਾਲੀ ਤਾਂ ਕੋਈ ਗੱਲ ਹੀ ਨਹੀਂ ਜਦ।
ਨਹੀਂ, ਇਹ ਤਾਂ ਵੈਸੇ ਤੁਹਾਨੂੰ ਚਾਹੀਦਾ। ਅਸੀਂ ਤੁਹਾਨੂੰ ਵਿਆਹ ਨੂੰ ਨਹੀਂ ਤੁਹਾਨੂੰ ਤੰਗ ਕੀਤਾ ਵੀ ਚੱਲ ਸਾਨੂੰ ਕੋਈ ਮਦਦ ਦਿਓ, ਵੀ ਦੁਬਈ ਵਾਲੇ ਆ ਤੁਸੀਂ ਤਾਂ ਬਣਦਾ ਹੀ ਸੀ ਵੈਸੇ ਵੀ, ਚੱਲ ਔਖੇ ਸੌਖੇ ਵੇਲੇ ਵੀ ਚੱਲ ਅਸੀਂ ਕਿ ਚੱਲ ਸਾਡਾ ਸਰਦਾ, ਅਸੀਂ ਕਾਹਨੂੰ ਤੁਹਾਨੂੰ ਅਸੀਂ ਮੰਗਿਆ ਵੀ ਨਹੀਂ।
ਹਾਂ, ਤੁਹਾਡਾ ਦੀਦੀ ਬਣਦਾ ਸੀਗਾ।
ਵੈਸੇ ਹੀ ਤੁਹਾਨੂੰ ਚਾਹੀਦਾ ਸੀ ਵੀ ਚੱਲ ਥੋੜ੍ਹੀ ਬਾਹਲੀ ਤੁਸੀਂ ਹੈਲਪ ਕਰਦੇ।
ਨਹੀਂ ਬਾਪੂ ਜੀ, ਤੁਸੀਂ ਉਹ ਦੇਖੀ ਸੀ ਜਗ੍ਹਾ, ਮੈਂ ਤਾਂ ਨਹੀਂ ਸੀ ਦੇਖਿਆ। ਤੁਸੀਂ ਦੇਖੀ ਸੀ ਨਾ ਜਗ੍ਹਾ, ਤੁਹਾਨੂੰ ਵੀ ਪ-
ਪਰ ਹੁਣ ਅਸੀਂ ਕਿਹੜਾ ਉਹਨਾਂ ਦੇ ਵਿੱਚ ਵੜੇ ਸੀ ਕੋਈ? ਅਸੀਂ ਤਾਂ ਮੁੰਡਾ ਦੇਖਿਆ, ਮੁੰਡਾ ਕੰਮ ਕਾਰ ਵਾਲਾ, ਪਰ ਅੱਜ ਤੱਕ ਕੋਈ ਗੱਲ ਨਹੀਂ, ਕਦੇ ਕੋਈ ਗੱਲ ਹੋਈ ਹੈ ਅੱਜ ਤੱਕ?
ਨਹੀਂ।
ਤੇ ਹੁਣ ਹੁਣ ਤੁਸੀਂ ਤੁਹਾਨੂੰ ਇੰਨਾ ਕੁ ਤਾਂ ਮਾੜਾ ਮੋਟਾ ਤਾਂ ਹੁੰਦਾ ਹੀ ਹੈ ਘਰ 'ਚ ਬਈ ਚਲੋ ਖਰਚਾ ਪਾਣੀ ਖਰਚਾ। ਤੁਸੀਂ ਤਾਂ ਸਾਨੂੰ ਐਟ ਏ ਟਾਈਮ ਕਿਉਂ ਇੰਨਾ ਕਿਉਂ, ਇਹ ਗੱਲ ਕੀ ਬਣੀ ਹੈ?
ਹਾਂ ਦੀਦੀ, ਤੁਸੀਂ ਜਦ ਪੈਸਿਆਂ ਦੀ ਲੋੜ ਸੀ, ਤੁਸੀਂ ਪਹਿਲਾਂ ਦੱਸਦੇ,
ਪਹਿਲਾਂ ਦੱਸਦੇ
ਮੈਂ ਮੈਨੂੰ ਕਿਹੜਾ
ਮਹੀਨਾ ਦਸ ਦਿਨ ਪਹਿਲਾਂ ਦੱਸਦੇ।
ਵੀ ਅਸੀਂ ਅਸੀਂ ਤਾਂ ਵਿਆਹ ਹੀ ਹੈ।
ਸਤ ਸਤਨਾਮ ਹੈ, ਮੈਨੂੰ ਕਿਹੜਾ ਉਹਨਾਂ ਨੇ ਦੱਸਿਆ ਗਾ? ਜੇ ਮੈਨੂੰ ਦੱਸਿਆ ਹੁੰਦਾ, ਪਹਿਲਾਂ ਦੱਸਿਆ ਹੁੰਦਾ ਤਾਂ ਮੈਂ ਪਹਿਲਾਂ ਦੱਸ ਦਿੰਦੀ। ਮੈਨੂੰ ਕਿਹੜਾ ਗਲ ਗੂਠਾ ਇਹਨਾਂ ਦੇ ਵੀ ਦੇਣਾ ਗਾ ਵੀ ਹਾਂ ਜ਼ਰੂਰੀ ਦੇਣਾ ਗਲ ਗੂਠਾ ਗਾ। ਹੁਣ ਤੁਸੀਂ ਤਾਂ ਮੈਨੂੰ ਟੁੱਟੋ ਟੁੱਟ ਸਾਰੇ ਪਈ ਜਾਂਦੇ, ਤੂੰ ਵੀ ਆ ਕਹਿਤਾ ਹਿੱਸਾ, ਜੇ ਮੇਰੇ ਤੇ
ਹੁਣ ਮੈਂ ਨਹੀਂ, ਟੁੱਟ ਟੁੱਟ ਕੇ
ਨਹੀਂ ਨਹੀਂ ਦੀਦੀ, ਟੁੱਟਣ ਦੀ ਨਹੀਂ ਗੱਲ ਹੈਗੀ,
ਮੁਸੀਬਤ ਪਈ ਆ।
ਟੁੱਟ ਟੁੱਟ ਕੇ ਨਹੀਂ, ਮੁਸੀਬਤ ਤੇਰੇ ਤੇ ਪਈ ਹੈ, ਮੁਸੀਬਤ ਤਾਂ ਸਾਡੇ ਤੇ ਪੈ ਗਈ, ਤੇਰੇ ਤੇ ਥੋੜਾ ਪਈ।
ਪਿਆਰ ਨਾਲ ਹੀ ਕਹਿ ਰਹੇ ਅਸੀਂ ਤਾਂ।
ਨਹੀਂ, ਮੇਰੇ ਤੇ ਮੁਸੀਬਤ ਕਿਉਂ ਨਹੀਂ ਪਈ? ਜਦੋਂ ਬਾਜਲਾ ਕਹਿੰਦਾ ਜਾ ਕੇ ਹਿੱਸਾ ਲਿਆ, ਮੈਨੂੰ ਕਿਹੜਾ ਮਨ ਕਰਦਾ ਸੀ ਮੇਰਾ ਹਿੱਸਾ ਮੰਗਣ ਨੂੰ?
ਨਹੀਂ, ਹੁਣ ਅਸੀਂ ਤਾਂ ਨਹੀਂ, ਹਿੱਸਾ ਤਾਂ ਹੁਣ ਅਸੀਂ ਇਹਨਾਂ ਨਿਆਣਿਆਂ ਨੂੰ ਕਿੱਥੇ ਕੱਢ ਦਈਏ, ਜਿਨ੍ਹਾਂ ਨੂੰ ਜਿਹੜੇ ਅੱਜ ਤੱਕ ਕੰਮ ਕਰਦੇ ਰਹੇ, ਤੁਹਾਡੇ ਵਿਆਹਾਂ ਤੇ ਪੈਸੇ ਲਾਏ, ਸਭ ਕੁਝ ਕੀਤਾ ਹੈ। ਅੱਜ ਤੁਹਾਨੂੰ ਅਸੀਂ ਇਹ- ਇਹਨਾਂ ਦੇ ਪੈਰ ਪ- ਮ- ਜ਼ਮੀਨ ਇਹਨਾਂ ਦਾ ਹਿੱਸਾ ਵੀ ਜਿਹੜਾ ਉਹ ਵੀ ਤੁਹਾਨੂੰ ਦੇ ਦਈਏ, ਕੱਲ੍ਹ ਨੂੰ ਤੁਹਾਨੂੰ ਫੇਰ ਅਸੀਂ ਕੱਲ੍ਹ ਨੂੰ ਨਿਆਣੇ ਵਿਆਹਣੇ ਤੁਸੀਂ ਅਸੀਂ ਤੁਸੀਂ ਇੱਦਾਂ ਚੰਗੀਆਂ ਲੱਗੂਗੀਆਂ ਜੇ ਅਸੀਂ ਨਾ ਜਾਵਾਂਗੇ ਤੁਹਾਡੇ ਘਰੇ? ਸਾਡੀ ਇੱਜ਼ਤ ਹੋਊਗੀ, ਤੁਹਾਡੀ ਇੱਜ਼ਤ ਹੋਊਗੀ।
ਉਹ ਤਾਂ ਬਾ- ਬਾਪੂ ਜੀ, ਮੈਂ ਉੱਥੇ ਕਿੱਥੇ ਕਹਿੰਦੀ ਆ ਵੀ ਹਾਂ ਤੁਸੀਂ, ਮੈਂ ਹਿੱਸਾ ਮੰਗਣ ਨੂੰ ਤਿਆਰ ਸੀ, ਮੇਰੀ ਵੀ ਮਜਬੂਰੀ ਆ।
ਅਸ-
ਮੈਂ ਕਿਹੜਾ ਕਿ ਖੁਸ਼ ਹੋ ਕੇ ਆ ਕੇ ਹਿੱਸਾ ਮੰਗਣ ਲੱਗੀ।
ਪਰ ਇਹ ਤਾਂ ਹਰ ਬੰਦੇ ਨੂੰ ਪਤਾ ਵੀ ਇਹ ਹਿੱਸੇ ਵਾਲੀ ਇਹ- ਇਹਨਾਂ ਨੇ ਇਹਨਾਂ ਨੂੰ ਕਿੱਥੋਂ ਕੱਢਾਂ ਮੈਂ ਇਹਨਾਂ ਨੂੰ?
ਕੋਈ ਗਰੀਬ ਘਰ ਵਿਆਹ ਦਿੰਦੇ ਮੈਨੂੰ, ਇਹੋ ਜਿਹਾ ਘਰ, ਏਡੇ ਵੱਡੇ ਘਰ 'ਚ ਵਿਆਹਿਆ ਕਾਹਨੂੰ ਸੀਗਾ ਤੁਸੀਂ ਮੈਨੂੰ?
ਦੀਦੀ, ਮੇਰੀ ਗੱਲ ਸੁਣੋ, ਚਲੋ ਹਿੱਸੇ ਦੀ ਵੀ ਨਹੀਂ ਗੱਲ, ਹਿੱਸਾ ਬਹੁਤ ਵ- ਜ਼ਮੀਨ ਹੋਵੇ ਨਾ, ਬੰਦਾ ਹਿੱਸਾ ਵੀ ਕੁੜੀਆਂ ਦਾ ਕਰ ਲੈਂਦਾ। ਹੁਣ ਤੁਸੀਂ ਆਪ ਸੋਚੋ, ਇੰਨੇ ਛੋਟੇ ਜਿਹੀ ਜ਼ਮੀਨ, ਮਤਲਬ ਘੱਟ ਜ਼ਮੀਨਾਂ ਤੇ ਅਸੀਂ ਕੀ ਹਿੱਸੇ ਕਰੀਏ? ਆਪ ਸੋਚੋ ਤੁਸੀਂ।
ਨਹੀਂ, ਉਹ ਤਾਂ ਭਾਬੀ ਮੈਂ ਸਮਝਦੀ ਆ, ਮੈਂ ਕਿਹੜਾ ਨਹੀਂ ਸਮਝਦੀ ਇਸ ਗੱਲ ਨੂੰ। ਮੈਂ ਉਹੀ ਤੇ ਕਹਿਣੀ ਆ ਵੀ ਘਰ ਏਡਾ ਤੁਸੀਂ ਲੱਭ ਕੇ ਰੱਖਤਾ ਗਾ, ਆਲੇ ਦੀਆਂ ਮੰਗਾਂ ਹੀ ਨਹੀਂ ਪੂਰੀਆਂ ਹੁ- ਹੁੰਦੀਆਂ ਹੈਗੀਆਂ।
ਤੇ ਤੁਸੀਂ ਆਪ ਵੀ ਸੋਚ ਲਓ।
ਘਰ ਤਾਂ ਦੀਦੀ ਤਾਂ ਵੱਡਾ ਦੇਖਿਆ ਸੀ ਵੀ ਚਲੋ ਘਰ ਬਾਰ ਤੁਸੀਂ ਐਸ਼ ਐਸ਼ ਕਰੋਗੇ ਗਾਹਾਂ।
ਸਤਨਾਮ, ਤੂੰ ਤਾਂ ਬੋਲ ਹੀ ਨਾ।
ਠੀਕ ਆ।
ਨਹੀਂ, ਜੇ ਬੋਲਣੀ ਵੀ ਹੈਗਾ ਤਾਂ ਉਹ ਉਹ ਵੀ ਹਿੱਸਾ ਮੰਗੂਗੀ ਕੱਲ ਨੂੰ।
ਮੈਂ ਫਿਰ ਜੇ ਦੀਦੀ ਮੰਗੂਗੀ, ਮੈਂ ਵੀ ਤਾਂ ਮੰਗੂਗੀ।
ਜੇ ਤੂੰ ਉਹਨੇ ਵੀ ਹਿੱਸਾ ਮੰਗਣਾ ਜਾਂ ਤੈਨੂੰ ਦੇਣਾ ਤਾਂ
ਨਹੀਂ, ਇਹਦਾ ਮਤਲਬ ਇਹ ਅੱਜ ਮੇਰੇ ਤੇ ਮੁਸੀਬਤ ਪਈ ਆ ਤਾਂ ਤੂੰ ਜਾਣ ਕੇ ਮੰਗੇਗੀ?
ਫਿਰ ਆਪਾਂ ਦੋ ਜੇ ਦੋਨੇ ਭੈਣਾਂ ਫਿਰ ਆਪਾਂ ਬਰਾਬਰ ਹੀ ਲਵਾਂਗੇ।
ਮੰਗੂਗੀ ਉਹ ਤਾਂ। ਤੁਸੀਂ ਵੀ, ਤੂੰ ਵੀ ਹਿੱਸਾ ਚਾਹੀਦਾ, ਇਹਨੂੰ ਵੀ ਹਿੱਸਾ ਚਾਹੀਦਾ। ਬਾਕੀ ਉਹਨਾਂ ਨੂੰ ਮੈਂ ਕੱਢ ਦਿੰਦਾ ਬਾਹਰ।
ਗੁਰਦੁਆਰੇ ਚਲ ਜਾਂਦੇ ਆ ਫਿਰ।
ਨਹੀਂ, ਮੈਂ ਗੁਰਦੁਆਰੇ ਥੋੜ੍ਹਾ ਕਹਿੰਦੀ ਹਾਂ ਵੀ ਗੁਰਦੁਆਰੇ ਚਲੇ ਜਾਓ ਜਾਂ ਕੀ ਆ, ਮੈਂ ਇਹ।
ਨਹੀਂ, ਫਿਰ ਗੁਰਦੁਆਰੇ ਜਾਣ ਵਾਲੇ ਘਰ ਤਾਂ ਵੇਚ ਕੇ ਤੁਹਾਨੂੰ ਦੇ ਦੇਣਾ, ਫਿਰ ਗੁਰਦੁਆਰੇ ਜਾਣਾ, ਹੋਰ ਕੀ ਕਰਨਾ? ਇੰਨੀ ਕੁ ਜਗ੍ਹਾ 'ਚ ਕੀ ਕਰੀਏ? ਜ਼ਮੀਨ ਦਾ ਠੇਕਾ ਕਿੰਨਾ ਕਹਿੰਦਾ?
ਚਲੋ ਤੁਸੀਂ ਐਂ ਕਰ ਲਓ।
ਦੋ ਢਾਈ ਕਿੱਲੇ ਜ਼ਮੀਨ ਦੇ ਆ ਸਾਰੇ।
ਫਿਰ ਤੁਸੀਂ ਐਂ ਕਰ ਲਓ ਨਾ ਦੀਦੀ, ਜੇ ਤੁਹਾਨੂੰ ਇੰਨਾ ਹੀ ਆ ਵੀ ਤੁਸੀਂ ਫਿਰ ਲੈ ਲਓ, ਅਸੀਂ ਰਹਿਣ ਦਿੰਦੇ ਹਾਂ, ਅਸੀਂ ਵੀ ਮੰਮੀ ਡੈਡੀ ਦੇ ਨਾਲ ਹੀ ਗੁਰਦੁਆਰੇ ਚੱਲ ਜਾਂਦੇ ਹਾਂ। ਤੁਸੀਂ ਤਾਂ ਰ- ਰੱਜੇ ਪੁੱਜੇ ਵੀ ਫਿਰ ਉਹੀ ਕੁਛ ਕਰਦੇ ਹੋ।
ਤੁਸੀਂ ਤਾਂ ਐਂ ਕਹਿੰਦੇ ਹੋ ਭਾਬੀ ਜਿਵੇਂ ਨਾ ਮੈਂ ਜਾਣ ਬੁੱਝ ਕੇ ਆਈ ਹੁੰਦੀ ਇੱਥੇ ਵੀ ਹਾਂ ਦਾ ਹਿੱਸਾ ਲੈਣ ਆਈ ਹੋਈ, ਜਾਣ ਬੁੱਝ ਕੇ ਆਈ ਹਾਂ।
ਦੀਦੀ, ਇਹਦਾ ਫਿਰ ਮੇਰੀ ਗੱਲ ਸੁਣੋ, ਤੁਸੀਂ ਇੰਨੇ ਕਹਿੰਦੇ ਘਰ ਚ, ਕਹਿੰਦੇ ਖਾਂਦੇ ਘਰ ਚ ਤੁਸੀਂ ਹੋ, ਫਿਰ ਤੁਹਾਨੂੰ ਹੀ ਲੋੜ ਪੈ ਗਈ। ਹੁਣ ਦੱਸੋ ਤੁਸੀਂ, ਅਸੀਂ ਇਹ ਪੂਰੇ ਸੂਰੇ ਕਮਾਉਂਦੇ ਹਾਂ, ਅਸੀਂ ਪੂਰੀ ਪੂਰੀ ਫੈਮਿਲੀ ਆ, ਤੁਸੀਂ ਉਹ ਵੀ ਸਾਡੇ ਤੋਂ ਭਾਲਦੇ ਹੋ। ਤੁਹਾਨੂੰ ਸਗੋਂ ਆਉਣ ਤੋਂ ਪਹਿਲਾਂ ਸੌ ਵਾਰ ਸੋਚਦੇ ਤੁਸੀਂ ਵੀ ਇਹ ਤਾਂ ਪਹਿਲਾਂ ਹੀ ਔਖੇ ਹੋਏ ਪਏ ਨੇ। ਤੁਹਾਨੂੰ ਪਤਾ ਡੈਡੀ ਤਾਂ ਪਹਿਲਾਂ ਹੀ ਔਖੇ ਹੋਏ ਪਏ ਨੇ, ਹੁਣ ਬਜ਼ੁਰਗ ਸਰੀਰ ਆ, ਫਿਰ ਵੀ ਕੰਮ ਕਰਦੇ ਨੇ।
ਇਹ ਥੋੜਾ ਕਿਸੇ ਨੂੰ ਪਤਾ ਵੀ ਕਿਵੇਂ ਟਾਈਮ ਪਾਸ ਕਰਦੇ ਆ ਆਪਾਂ।
ਮੈਂ ਕਿਹੜਾ ਕੁਛ ਕਿਹਾ ਨਹੀਂ ਆ।
ਨਹੀਂ, ਫਿਰ ਵੀ ਬਜ਼ੁਰਗ ਸਰੀਰ ਆ, ਤੁਹਾਨੂੰ ਪਤਾ ਹਲ ਹਲੇ ਕੰਮ ਕਰਨ ਦੀ ਨਹੀਂ ਵੀ ਲੋੜ, ਫਿਰ ਵੀ ਮ- ਮਜਬੂਰੀ 'ਚ ਜਾਂਦੇ, ਤੁਹਾਨੂੰ ਇੰਨਾ ਤਾਂ ਪਤਾ ਹੀ ਆ।
ਇਹ ਤਾਂ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਮਜਬੂਰੀ ਕਰਕੇ ਹੀ ਬੰਦਾ, ਨਹੀਂ ਤਾਂ ਮੇਰੇ ਨਾਲ ਦੇ ਤਾਂ ਸਾਰੇ ਵਿਹਲੇ ਬੈਠੇ ਆ।
ਨਹੀਂ, ਉਹ ਤਾਂ ਬਾਪੂ ਜੀ ਹੈਗਾ ਹੀ ਆ।
ਫੇਰ ਸਾਰਿਆਂ ਨੂੰ ਦਿਖਦਾ। ਚੱਲ ਇੰਨਾ ਹੈ ਵੀ ਕਬੀਲਦਾਰੀ ਮਹਾਰਾਜ ਨੇ ਸਾਡਾ ਹੋ ਗਿਆ, ਨਜਿੱਠ ਹੋ ਗਈ। ਹੁਣ ਆਪਣਾ ਆਪਣਾ ਕਮਾਓ, ਆਪਣਾ ਆਪਣਾ ਖਾਓ, ਇੱਕ ਦੂਜੇ ਤੇ ਡਿਪੈਂਡ ਨਾ ਨਾ ਹੋ। ਇੱਕ ਦੂਜੇ ਦੇ ਤਾਂ ਐਮਰਜੈਂਸੀ ਹੈ, ਕੋਈ ਹੈਲਪ ਥੋੜੀ ਬਾਹਲੀ ਕਰ ਸਕਦੇ ਹਾਂ। ਹੁਣ ਰਕਮ ਵੀ ਵੱਡੀ ਹੈ, ਇੰਨੀ ਰਕਮ ਦਾ ਤਾਂ ਹੱਲ।
ਸੱਤ ਲੱਖ ਤਾਂ ਦੀਦੀ ਕੋਈ ਵਿਆਜ ਤੇ ਵੀ ਨਹੀਂ ਦਿੰਦਾ, ਇਹ ਵੀ ਤਾਂ ਤੁਸੀਂ ਸੋਚੋ।
ਤੁਸੀਂ ਤਾਂ ਨਾ ਉਹ ਵੈਸੇ ਹੀ ਕਰੀ ਜਾਂਦੇ ਹੋ।
ਦੀਦੀ, ਏਦਾਂ ਹੁਣ ਮਨ ਭਰ ਕੇ।
ਕੀ ਗੱਲ ਹੋ ਗਈ?
ਕੁਛ ਨਹੀਂ ਸੁਣਾਣਾ ਹੋਇਆ, ਮੈਨੂੰ ਬੋਲੀ ਤੇ ਸਾਰੇ ਹੀ ਜਾਂਦੇ ਨੇਗੇ ਭਾਬੀ। ਮੈਨੂੰ ਪਤਾ ਉਹਨਾਂ ਨੇ ਕੀ ਕਹਿ ਕੇ ਤੋਰਿਆ ਮੈਨੂੰ।
ਕੀ ਕਹਿੰਦੇ?
ਮੈਨੂੰ ਅਮ, ਕਹਿੰਦੇ ਵੀ ਜੇ ਤੂੰ ਨਾ ਪੈਸੇ ਲੈ ਕੇ ਆਏ ਤਾਂ ਅਮ, ਘਰੇ ਨਾ ਵੜੀ, ਉੱਥੇ ਹੀ ਰਹੀ।
ਤੇ ਦੀਦੀ, ਤੁਸੀਂ ਖੁੱਲ੍ਹ ਕੇ ਗੱਲ ਕਰਨੀ ਸੀਗੀ ਨਾ, ਪਾਪਾ ਤੁਹਾਨੂੰ ਪੁੱਛ ਤਾਂ ਰਹੇ ਸੀਗੇ ਵੀ ਇੱਦਾਂ ਦੀ ਕੋਈ ਗੱਲ ਤਾਂ ਨਹੀਂ ਹੈਗੀ।
ਮੈਂ ਮੈਂ ਕੀ ਕਰਾਂ, ਜੇ ਬਾਈ ਚਾਂਸ ਮੈਂ ਕਹਿ ਤਾ ਤਾਂ ਫਿਰ ਇਹ ਨਾ ਹੋਵੇ ਵੀ ਉੱਥੇ ਨੂੰ ਸਾਰੇ ਬੰਦੇ ਇਕੱਠੇ ਹੋ ਕੇ ਚਲੇ ਜਾਣ, ਹੋਰ ਗੱਲ ਵੱਧ ਜਾਵੇ।
ਖੁੱਲ੍ਹ ਕੇ ਗੱਲ। ਨਹੀਂ, ਇੱਦਾਂ ਤਾਂ ਚੱਲ ਕੀ ਗੱਲ ਵਧਣੀ ਆ, ਗੱਲ ਕਰੂਗੇ ਤਾਂ ਫਿਰ ਕੋਈ ਤਾਂ ਹੱਲ ਕਰਨਗੇ ਨਾ ਫਿਰ।
ਮੈਂ ਤਾਂ ਹੁਣ ਕੀ ਕਹਾਂ ਕੀ ਨਾ ਕਹਾਂ।
ਤੁਸੀਂ ਇੱਕ ਵਾਰੀ ਖੁੱਲ੍ਹ ਕੇ ਗੱਲ ਕਰੋ ਨਾ ਵੀ ਹਾਂ ਵੀ ਮੈਨੂੰ ਇੱਦਾਂ ਕਿਹਾ ਆ।
ਮੇਰੇ ਤੋਂ ਨਹੀਂ, ਮੈਂ ਨਹੀਂ ਭਾਬੀ ਕਰ ਸਕਦੀ, ਤੂੰ ਦੇਖ ਲੈ, ਤੂੰ ਕਰ ਲੈ ਜਿਹੜੀ ਗੱਲ ਕਰਨੀ ਆ। ਮੈਨੂੰ ਤਾਂ ਡਰ ਲੱਗਦਾ ਗਾ ਕਰਦੀ ਨੂੰ, ਇਹ ਨਾ ਹੋਵੇ ਮੁੜ ਕੇ ਮੇਰਾ ਘਰ ਹੀ ਨਾ ਬਸੇ।
ਇੱਦਾਂ ਨਹੀਂ ਹੁੰਦਾ।
ਹੋਰ
ਬਸ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਨਹੀਂ, ਟੈਨਸ਼ਨ ਤਾਂ ਮੈਨੂੰ ਹੈਗੀ ਓ ਆ ਭਾਬੀ। ਇੱਕ ਮੈਨੂੰ ਇਹ ਹੋ ਗਿਆ ਵੀ ਉਹਨਾਂ ਨੇ ਇਹ ਗੱਲਾਂ ਅਹ ਗੱਲਾਂ ਕਹਿ ਕੇ ਮੈਨੂੰ ਇੱਥੇ ਨੂੰ ਭੇਜਤਾ, ਇੱਧਰੋਂ ਬਾਪੂ ਤੇ ਮੰਮੀ ਹੁਣੀ ਮੈਨੂੰ ਪੈਣ ਲੱਗ ਗਏ, ਉੱਪਰ ਦੀ ਸਤਵੀਰ ਨੇ ਅਮ, ਸਤਨਾਮ ਆ ਗਈ, ਸਤਨਾਮ ਹਿੱਸਾ ਮੰਗਣ ਬੈਠ ਗਈ। ਉਹਨੂੰ ਇਹ ਤਾਂ ਦੇਖਣਾ ਚਾਹੀਦਾ ਸੀਗਾ ਵੀ ਹਾਂ ਮੈਂ ਤਾਂ ਚਲ ਮੁਸੀਬਤ ਦੀ ਮਾਰੀ ਹੋਈ ਆ, ਉਹਨੂੰ ਕੀ ਪ੍ਰੋਬਲਮ ਹੋ ਗਈ ਆ ਜੀ ਜਿਹੜੀ ਉਹਨੇ ਵੀ ਆ ਕੇ ਹਿੱਸਾ ਮੰਗ ਲਿਆ। ਮੰਮੀ ਨੇ ਮਿੰਟੋ ਮਿੰਟ ਹੀ ਫ- ਫੋਨ ਕਰਤਾ ਸਤਨਾਮ ਨੂੰ।
ਹਮ, ਤੁਸੀਂ ਇੱਕ ਵਾਰੀ ਖੁੱਲ੍ਹ ਕੇ ਗੱਲ ਕਰੋ ਨਾ।
ਮੈਂ ਤਾਂ ਭਾਬੀ ਹੋਣੀ ਨਹੀਂ, ਜੇ ਮੈਂ ਤਾਂ ਹੋਣੀ ਹੁੰਦੀ ਤਾਂ ਮੈਂ ਕਰੇ ਦਿੰਦੀ।
ਤੁਸੀਂ ਇੱਕ ਵਾਰੀ ਕਹੋ ਨਾ ਵੀ ਹਾਂ ਮੈਨੂੰ ਇੱਦਾਂ ਕਿਹਾ ਆ। ਲਓ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ।
ਠੀਕ ਆ।
ਭਾਂਡੇ ਧੋਣ ਲੱਗੇ ਹੋਏ ਆ।
ਹੋਣੀ ਆ। ਕੀ ਦੇਖੀ ਆਹ ਦੀਦੀ ਨੇ ਕੀ ਦੱਸ ਕੀ ਦੀਦੀ ਨੂੰ ਹਿੱਸਿਆਂ ਦੀ ਹੁਣੀ ਪਈ ਹੋਈ ਹੈ, ਕੀ ਇਹੋ ਜਿਹਾ ਹੋ ਗਿਆ। ਅਸੀਂ ਤਾਂ ਆਪ ਪੂਰੇ ਸੂਰੇ ਆ, ਤੁਹਾਨੂੰ ਤੈਨੂੰ ਵੀ ਤਾਂ ਸੁਨੈਣਾ ਪਤਾ ਹੀ ਆ ਹਲੇ, ਤੈਨੂੰ ਤਾਂ ਹਲੇ ਚੱਲ ਫਿਰ ਵੀ ਥੋੜਾ ਬਹੁਤਾ ਪਤਾ ਵਾ ਘੱਟ ਹਨਾ, ਹੁਣ ਤੂੰ ਆਈ ਵਿਆਹ ਕੇ, ਪਰ ਫਿਰ ਵੀ ਤੂੰ ਆਪ ਸੋਚ।
ਹਾਂਜੀ, ਦੀਦੀ ਮੈਨੂੰ ਕਹਿੰਦੇ ਮੈਨੂੰ ਤਾਂ ਘਰੋਂ ਕੱਢਤਾ, ਕਹਿੰਦੇ ਉਹ ਕਹਿੰਦੇ ਆ ਵੀ ਪੈਸੇ ਲੈ ਕੇ ਆਈ।
ਆਹ ਕੁਛ ਹੋ ਗਿਆ ਹੈ। ਫਿਰ ਦੀਦੀ ਖੁੱਲ ਕੇ ਕਿਉਂ ਨਹੀਂ ਦੱਸਦੇ ਪਏ ਵੀ ਸਾਰੀ ਗੱਲ ਤਾਂ ਦੱਸਣੀ ਚਾਹੀਦੀ ਆ।
ਹੋਰ ਕੀ। ਹੋਰ ਕੀ, ਮੈਂ ਤਾਂ ਦੀਦੀ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਕਹਿੰਦੇ ਮੈਨੂੰ ਨਹੀਂ, ਕਹਿੰਦੇ ਮੈਨੂੰ ਡਰ ਲੱਗਦਾ ਹੈ, ਕਹਿੰਦੇ ਮੈਂ ਨਹੀਂ ਗੱਲ ਕੀਤੀ ਹੈਗੀ, ਕਹਿੰਦੇ ਤੁਸੀਂ ਕਰ ਲਓ।
ਡਰਨ ਵਾਲੀ ਕਿਹੜੀ ਗੱਲ ਆ, ਬੰਦਾ ਖੁੱਲ ਕੇ, ਨਾਲੇ ਉਹਨਾਂ ਦਾ ਘਰ ਕੱਢਣ ਦਾ ਕੀ ਮਤਲਬ। ਮੈਂ ਦੇਖਿਆ ਜਿੰਨੇ ਦੀਦੀ ਪੈਸੇ ਵਾਲੇ ਹੁੰਦੇ ਆ ਨਾ ਸੁਨੈਣਾ, ਉਨੇ ਹੀ ਇਹ ਇਹ ਜੱਬ ਖਾਨੇ ਰਹਿੰਦੇ ਨੇ। ਇਹਦੇ ਨਾਲੋਂ ਗਰੀਬ ਬੰਦਾ ਥੋੜਾ ਸੁਖੀ ਵੀ ਹੈਗਾ ਵਾ। ਜਿੰਨੀ ਜ਼ਮੀਨ ਓਨਾ ਰੋਣਾ। ਦੇਖ ਲਓ ਹੁਣ ਐਡੇ ਮੂੰਹ ਅੱਡੇ ਪਏ ਨੇ ਉਹਨਾਂ ਨੇ ਸੱਤ ਲੱਖ ਰੁਪਈਆ। ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਬੰਦੇ ਦੇ ਆਪ ਦੇ ਘਰ ਕੀ ਪੂਰਾ ਸੂਰਾ ਵਾ, ਬਜ਼ੁਰਗ ਬੰਦਾ ਕੰਮ ਤੇ ਜਾਂਦਾ ਵਾ, ਤੇ ਆਪ ਇਹ ਵਿੱਚ ਹਿੱਸਿਆਂ ਦੀ ਗੱਲਾਂ। ਹੁਣ ਦੱਸੋ ਬੰਦਾ ਕੀ ਕਰੇ? ਜੇ ਉਹ ਹਿੱਸਾ ਲਊਗੀ, ਤੁਹਾਨੂੰ ਵੀ ਪਤਾ ਵਾ, ਦੂਜੀ ਦੀਦੀ ਵੀ ਲੈਣਗੇ, ਸਤਨਾਮ ਵੀ, ਫਿਰ ਹੁਣ ਅ, ਉਹਦੇ ਵਿੱਚ ਬੰਦਾ ਦੱਸ ਕੀ ਕਰੇ।
ਉਹ ਤਾਂ ਹੈਗਾ ਹੀ।
ਦੇਖ, ਘਰਦਿਆਂ ਨਾਲ ਤਾਂ ਗੱਲ ਕਰਨੀ ਪੈਣੀ ਆ।
ਹਾਂਜੀ।
ਏਦਾਂ ਤਾਂ ਦੇਖ, ਹੁਣ ਨਹੀਂ, ਘੰਟੇ ਨੂੰ ਘੰਟੇ ਨੂੰ ਸ਼ਾਮ ਤੱਕ ਪਤਾ ਲੱਗਣਾ ਹੀ ਆ।
ਉਹ ਤਾਂ ਹੈਗਾ ਹੀ ਆ।
ਚਲ ਮੈਂ ਗੱਲ ਕਰਕੇ ਦੇਖਦੀ ਆ। ਆ ਜਾ, ਗੱਲ ਕਰਦੇ ਆ ਹੁਣ ਬਾਹਰ, ਕਰਨੀ ਪੈਣੀ ਆ ਗੱਲ ਤਾਂ, ਤਾਂ ਹੀ ਪਤਾ ਲੱਗੂਗਾ।
ਹੋਰ ਕੀ।
ਸੀ ਸੁੱਖੀ। ਦੀਦੀ ਤਾਂ ਰੋ ਰਹੇ ਨੇ, ਉਹ ਘਰੋਂ ਉਹਨਾਂ ਦੀ ਲੜਾਈ ਲੜੂਈ ਜੀ ਹੋ ਗਈ ਤਾਂ। ਤੁਸੀਂ ਸਹੀ ਕਹਿੰਦੇ ਸੀ ਡੈਡੀ।
ਲੜਾਈ ਤਾਂ ਹੋਣੀ ਹੈ, ਮੈਨੂੰ ਤਾਂ ਪਹਿਲਾਂ ਹੀ ਦਿਖਦਾ ਸੀ।
ਮੈਂ ਹੁਣ ਸੁਨੈਨਾ ਨੂੰ ਦੱਸਿਆ ਵੀ ਲੜ ਕੇ ਆਈ ਆ ਤਾਂ।
ਉਹ ਕੁੜੀ ਨੂੰ ਤੰਗ ਹੀ ਬਹੁਤ ਕਰਦੇ ਹੋਣੇ, ਨਹੀਂ ਤਾਂ ਉੱਦਾਂ ਬੇਅਕਲ ਥੋੜ੍ਹਾ ਹੈਗੀ ਉਹ। ਉਹ ਤਾਂ ਹੈ ਤਾਂ ਸਮਝਦਾਰ, ਪਰ ਮਜਬੂਰ।
ਡੈਡੀ, ਤੁਸੀਂ ਵੀ ਵੱਡਾ ਘਰ ਦੇਖਿਆ, ਵੱਡੇ ਘਰ ਨੂੰ ਕੀ ਕਰਨਾ ਵਾ? ਇੰਨੀ ਜ਼ਮੀਨ ਹੁੰਦੇ ਸੁਣਦੇ ਅਗਲਾ ਕਹਿੰਦਾ ਸੱਤ ਲੱਖ ਲੈ ਕੇ ਆਓ, ਨਹੀਂ ਤਾਂ ਚੱਲੋ। ਇਹ ਕੀ ਗੱਲ ਹੋਈ?
ਨਹੀਂ, ਇਹ ਗੱਲ ਥੋੜ੍ਹਾ ਬਣਦੀ, ਅਸੀਂ ਤਾਂ ਹੁਣ
ਇਹ ਤਾਂ ਫਿਰ ਬਹਿ ਕੇ ਗੱਲ ਹੋਊਗੀ।
ਆਹੋ, ਬਹਿ ਕੇ ਹੀ ਗੱਲ ਹੋਣੀ ਹੈ ਹੋਰ।
ਅੱਜ ਉਹ ਸੱਤ ਲੱਖ ਕਹਿੰਦੇ ਆ, ਕੱਲ
ਕੱਲ ਨੂੰ ਅੱਜ ਸੱਤ ਲੱਖ ਦੇ ਤਾਂ ਕੱਲ ਨੂੰ ਫਿਰ ਹੋਰ ਮੰਗਣਗੇ।
ਦੀ ਦੀਦੀ ਤਾਂ ਕਹਿੰਦੇ ਮੈਨੂੰ ਘਰੋਂ ਕੱਢ ਤਾ, ਕਹਿੰਦੇ ਉਹ ਤਾਂ ਕਹਿੰਦੇ ਆ ਵੀ ਪੈਸੇ ਲੈ ਕੇ ਉੜੀ ਘਰੇ।
ਨਹੀਂ, ਫਿਰ ਮੈਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਚਾਰ ਬੰਦੇ ਇਕੱਠੇ ਕਰਕੇ ਭਾਈ ਉਹਨਾਂ ਨੂੰ ਪੁੱਛਦੇ ਆਂ ਵੀ ਕੀ ਵੀ ਸਾਡੀ ਤੁਸੀਂ, ਅਸੀਂ ਤੁਹਾਡਾ ਕਰਜ਼ਾ ਦੇਣਾ। ਦੁਬਈ 'ਚ ਬੜਾ ਸੋਹਣਾ ਕੰਮ ਕਰਦਾ ਮੁੰਡਾ, ਕਰੀ ਜਾਣ ਦਾ, ਉੱਥੇ ਪੈਸਿਆਂ ਦੀ ਘਾਟ ਹੈ? ਅੱਜ ਕੱਲ੍ਹ ਤਾਂ ਜਾਂਦੇ ਹੀ ਲੋਕ ਦੁਬਈ ਨੂੰ ਹੈ, ਦੁਬਈ 'ਚ ਤਾਂ ਇਨਕਮ ਸਾਰਿਆਂ ਨਾਲੋਂ ਜ਼ਿਆਦਾ ਹੈ, ਨਾਲੇ ਟਰਾਲਾ ਚਲਾਉਂਦਾ। ਟਰਾਲੇ ਦੀ ਟਰਾਲੇ ਵਾਲਿਆਂ ਦੀ ਪਤਾ ਕਿੰਨੀ ਕਿੰਨੀ ਤਨਖਾਹ ਹੈ, ਫਿਰ ਵੀ ਮੂੰਹ ਅੱਡੀ ਜਾਂਦੇ। ਕੁਛ ਗੱਲ ਕੁਛ ਪਹਿਲਾਂ ਹੀ ਗੜਬੜ ਹੋਣੀ ਹੈ।
ਨਹੀਂ, ਹੁਣ ਸੱਤ ਲੱਖ ਕਹਿ ਰਹੇ ਆ। ਤੁਸੀਂ ਚਲੋ ਮੰਨ ਲਓ, ਇੱਕ ਵਾਰੀ ਸੋ- ਸੋਚ ਕੇ ਦੇਖ ਲਓ, ਚਲੋ ਆਪਾਂ ਦੇ ਵੀ ਦਿੱਤੇ ਹਨਾ, ਕੱਲ ਉਹ ਫਿਰ ਹੋਰ ਮੂੰਹ ਅੱਡਣਗੇ।
ਹਾਂਜੀ।
ਪੁੱਤ, ਮੈਂ ਤਾਂ ਉਹਦਾ ਹਿੱਸਾ ਵੀ ਦੇ ਦੂੰਗਾ, ਸੱਤ ਲੱਖ ਰੁਪਈਆ, ਚੱਲ ਉਹਨੂੰ ਦੇ ਦੇਵਾਂਗੇ, ਫਿਰ ਬਾਅਦ ਚੋਂ ਨਹੀਂ, ਬਾਅਦ ਚੋਂ ਕੀ ਕਰਾਂਗੇ? ਬਾਅਦ ਚੋਂ ਨਹੀਂ ਹੋਰ ਮੂੰਹ ਅੱਡਣਾ।
ਉਹੀ ਤਾਂ ਮੈਂ ਉਹੀ ਸਾਰੀ ਗੱਲ ਹੀ ਇਹ ਹੈ ਡੈਡੀ, ਇਹ ਤਾਂ ਏਦਾਂ ਨਹੀਂ ਗੱਲ ਹੋਣੀ ਹੈਗੀ ਇਸ।
ਆਹੋ, ਜਿੰਨਾ ਮੂੰਹ ਇਹ ਤਾਂ ਬੰਦੇ ਦੋ ਚਾਰ ਇਕੱਠੇ ਕਰਕੇ ਨਾ ਉਹਨੂੰ ਕੁੜੀ ਨੂੰ ਨਾਲ ਲੈ ਕੇ ਪਹਿਲਾਂ ਇਹਦਾ ਕੋਈ ਹੱਲ ਸੋਚ ਸੋਚ ਕੇ ਦੱਸਦੇ ਆ ਵੀ ਕੀ ਬਣੂਗਾ, ਕੀ ਕੀ ਕਰਾਂਗੇ ਇਹਦਾ।
ਪੁੱਛੋ, ਹਾਂ ਪੁੱਛੋ।
ਇਹ ਤਾਂ
ਦੀਦੀ ਨੂੰ ਬੁਲਾਓ ਤੁਸੀਂ ਇੱਕ ਵਾਰ।
ਦੀਦੀ ਨੂੰ ਬੁਲਾ ਲਓ।
ਬੈਠ ਕੇ ਹੀ ਗੱਲ ਬਣਨੀ।
ਸੁਨੈਨਾ, ਦੀਦੀ ਨੂੰ ਬੁਲਾ ਲਿਆ ਮਾੜਾ ਜਿਹਾ, ਪੁੱਛ ਤਾਂ ਇੱਕ ਖੁੱਲ ਕੇ ਗੱਲ ਕਰੋ ਕਿ ਮੈਂ ਤਾਂ ਹੁਣ ਗੱਲ ਤਾਂ ਕੀਤੀ ਆ।
ਦੀਦੀ ਆ ਜਾਓ ਬਾਹਰ, ਵੈਸੇ ਤਾਂ ਮੈਂ ਗੱਲ ਕੀਤੀ ਆ।
ਤੂੰ ਗੱਲ ਕਰਨੀ ਭਾਬੀ?
ਆ ਜਾਓ, ਇੱਕ ਵਾਰੀ ਬਹਿ ਕੇ ਗੱਲ ਕਰ ਲੈਂਦੇ ਹਾਂ।
ਜਾਂ ਫੋਨ ਤੇ ਗੱਲ ਕਰਾ ਲਓ ਵੀ ਦੋ ਢਾਈ ਲੱਖ ਰੁਪਈਆ ਬਣਦਾ ਭਾਈ, ਜ਼ਿਆਦਾ ਕਰ ਲੈਣਾ, ਇਹ ਵੀ ਗਹਿਣੇ ਵੇਚਦੇ
ਡੈਡੀ, ਤੁਹਾਨੂੰ ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਹਾਂ।
ਆ ਰਹੇ ਆ।
ਦੀਦੀ, ਤੁਸੀਂ ਇੰਨੀ ਗੱਲ ਸਾਨੂੰ ਖੁੱਲ ਕੇ ਦੱਸੋ, ਦੱਸ ਇੰਨੀ ਐ- ਐਡੀ ਵੱਡੀ ਗੱਲ ਹੈ, ਛੋਟੀ ਮੋਟੀ ਗੱਲ ਥੋੜੀ। ਅੱਜ ਤੁਸੀਂ ਸੱਤ ਲੱਖ ਦੀ ਗੱਲ ਕਰਦੇ ਹੋ ਹਨਾ, ਕੱਲ ਨੂੰ ਤੁਹਾਡੇ ਤੋਂ ਹੋਰ ਮੰਗਣਗੇ।
ਮੈਂ ਕੀ ਕਰਾਂ ਭਾਬੀ, ਮੈਂ ਹੁਣ ਮਜਬੂਰ ਹਾਂ, ਮੈਂ ਕੁਛ ਕਹਿ ਨਹੀਂ ਸਕਦੀ।
ਦੀਦੀ, ਇਦਾਂ ਨਹੀਂ ਹੁੰਦਾ, ਇੱਕ ਵਾਰ ਘਰ ਦੇ ਗੱਲ ਕਰਨਗੇ।
ਉਹਨਾਂ ਨੇ ਤਾਂ ਕਹਿਤਾ ਜੇ ਪੈਸੇ ਜਾਂ ਮਤਲਬ ਹਿੱਸਾ ਨਾ ਲੈ ਕੇ ਆਈ ਤਾਂ ਉੱਥੇ ਹੀ ਰਹੀਂ, ਇੱਥੇ ਆਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਕੋਈ ਹਿੱਸੇ ਦਾ ਤੁਸੀਂ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਮੰਗਦਿਆਂ ਨੂੰ? ਹਿੱਸਾ ਬਹੁਤ ਇੱਥੇ ਦਸ ਕਿੱਲੇ ਜ਼ਮੀਨ ਆ ਜਿਹੜੀ ਤੁਸੀਂ ਹਿੱਸੇ ਵਾਲੀ ਗੱਲ ਕਰਦੇ ਹੋ। ਪੂਰੇ ਸੂਰੇ ਤਾਂ ਅਸੀਂ ਆਪ ਆ, ਤੁਸੀਂ ਇਹ ਵੀ ਤਾਂ ਸੋਚੋ।
ਮੈਂ ਤਾਂ ਕਹਿੰਦੀ ਹਾਂ, ਮੈਂ ਕਦ ਕਹਿੰਦੀ ਹਾਂ, ਕਿਹੜੀ ਭੈਣ ਕਹੂਗੀ, ਕਿਹੜੀ ਧੀ ਕਹੂਗੀ ਵੀ ਮੈਂ ਹਿੱਸਾ ਲੈ ਕੇ ਜਾਣਾ ਗਾ। ਮੇਰੀ ਮਜਬੂਰੀ ਬਣ ਗਈ ਸੀਗੀ ਤਾਂ ਮੈਂ ਕਹਿੰਦੀ ਹਾਂ।
ਫਿਰ ਐਂ ਕਰਦੇ ਆ, ਜੇ ਜਿੰਨੇ ਕ ਹੈਗੇ ਆ ਇੰਨੇ ਕ ਗਹਿਣੇ ਗੱਟੇ ਦੇ ਦਿੰਨੇ ਆ, ਬਾਕੀ ਦੇਖ ਲਓ।
ਨਹੀਂ ਤਾਂ
ਮੰਮੀ, ਅੱਜ ਤੁਸੀਂ ਗਹਿਣੇ ਗੱਟੇ ਦੇ ਦੋਗੇ, ਗੱਲ ਤਾਂ ਉਹੀ ਆ ਗਈ ਨਾ, ਕੱਲ ਨੂੰ ਹੋਰ ਮੂੰਹ ਫੜਨਗੇ।
ਨਹੀਂ, ਐ ਕਰੋ ਨਾ ਵੀ ਕਾਕੇ ਨੂੰ ਕਹੋ ਵੀ ਕਾਕਾ ਗੱਲ ਕਰ ਲਵੇ।
ਨਹੀਂ, ਐ ਤਾਂ ਡੈਡੀ ਗੱਲ ਕਰਨਗੇ ਜਾਂ ਗੱਲ ਕਰਨ ਵਾਲੀ ਆ।
ਨਹੀਂ, ਗੱਲ ਤਾਂ ਮੈਨੂੰ ਕਰਨੀ ਪੈਣੀ, ਕਾਕਾ ਤਾਂ ਫਿਰ ਵੀ ਨਿਆਣਾ ਹੈ।
ਸ਼ਾਇਦ ਉਹਨਾਂ ਨਾਲ ਫੋਨ ਤੇ ਗੱਲ ਕਰ ਲਵੋ ਤੁਸੀਂ ਵੀ ਭਾਈ ਕੀ ਗੱਲ ਅਮ, ਤੁਸੀਂ ਕੁੜੀ ਨੂੰ ਇੱਕਣ ਕਹਿ ਕੇ ਭੇਜਿਆ, ਖਬਰ ਮੰਨੇ ਜਾਣ ਬਾਪੂ ਜੀ, ਕੀ ਪਤਾ ਹਨਾ।
ਗੱਲ ਮੰਨਣ ਦੀ ਨਹੀਂ ਦੀਦੀ, ਅੱਜ ਸੱਤ ਲੱਖ ਚਲੋ ਕਰ,
ਪਰ
ਮੈਂ ਤਾਂ
ਅਸੀਂ ਤਾਂ ਦੇਖੋ ਪੂਰੇ ਸੂਰੇ, ਮੈਂ ਇਹ ਝੂਠ ਵੀ ਨਹੀਂ ਬੋਲਦੀ ਵੀ ਅਸੀਂ ਕਰ ਦਾਂਗੇ ਜਾਂ ਕਿੱਦਾਂ, ਸਾਡਾ ਤੁਹਾਨੂੰ ਪਤਾ ਵਾ।
ਨਹੀਂ,
ਹੁਣ ਹਲੇ ਬੱਚੇ ਦੀ ਐਡਮਿਸ਼ਨਾਂ ਇੰਨੇ ਇੰਨੇ ਮਹਿੰਗੇ ਆ, ਤੁਹਾਨੂੰ ਪਤਾ ਵਾ ਸਕੂਲਾਂ 'ਚ ਇੰਨੇ ਐਡਮਿਸ਼ਨ ਲੈਂਦੇ ਨੇ, ਇੰਨਾ ਮਹਿੰਗਾਈ ਆ ਹਨਾ। ਹ- ਹਲੇ ਹੁਣ ਖਰਚਾ ਉੱਤੋਂ ਵਿਆਹ ਕਰਕੇ ਹਟਿਆ ਇਹਨਾਂ ਦਾ, ਤੇ ਉੱਤੋਂ ਦੀ ਹੁਣ ਤੁਸੀਂ ਇਹ ਤਾਂ ਫਿਰ ਮਰਨ ਵਾਲੀ ਗੱਲ ਹੋ ਗਈ ਵੀ ਪਿਓ ਨੂੰ ਮਾਰਨ ਵਾਲਾ ਗੱਲ ਹੋ ਗਈ। ਉਹਨਾਂ ਨੂੰ ਸ਼ਰਮ ਚਾਹੀਦੀ ਵੀ ਜ਼ਮੀਨ ਘੱਟ ਆ ਹਨਾ, ਬੰਦਾ ਜ਼ਮੀਨ ਵੀ ਤਾਂ ਹਿੱਸੇ ਕਰਦਾ ਚੰਗਾ ਲੱਗਦਾ ਵਾ ਜੇ ਬਹੁਤੀ ਜ਼ਮੀਨ ਹੋਵੇ। ਥੋੜੀ ਬਹੁਤੀ ਜ਼ਮੀਨ ਤੇ ਹੁਣ ਇੱਥੋਂ ਆਪਣਾ ਲਾ ਲਾ ਕੇ ਕਹਿ ਰਹੇ ਆ ਵੀ ਅਸੀਂ ਦੇ ਦਿੰਦੇ ਆ ਗਹਿਣੇ, ਅਸੀਂ ਦੇ ਅੱਜ ਦੇ ਦੇਣਗੇ, ਕੱਲ ਉਹ ਫੇਰ ਤੁਹਾਨੂੰ ਤੰਗ ਕਰਨਗੇ, ਫੇਰ ਤੁਸੀਂ ਕੀ ਕਰੋਗੇ?
ਅਸੀਂ ਕਿਹਾ, ਮੈਂ ਕਿਹਾ ਚੱਲ ਚੂੜੀ ਪਾ ਦੇਣੀ ਵੀ ਚੂੜੀਆਂ ਇਹ ਦੇ ਦੇਣਗੇ।
ਮੈਂ ਤਾਂ ਕਹਿੰਦੀ ਆ ਭਾਬੀ ਫਿਰ ਗੱਲ ਕਰ ਲਵਾਂ ਤੁਸੀਂ ਕਿਸੇ ਤਰੀਕੇ ਨਾਲ।
ਹਾਂ, ਗੱਲ ਕਰਨੀ ਪੈਣੀ ਆ, ਗੱਲ ਏਦਾਂ ਸਰਨੀ ਨਹੀਂ।
ਗੱਲ ਕਰਕੇ ਜੇ ਚਾ ਮਤਲਬ ਚੱਲਦਾ ਗਾ ਫਿਰ ਤੁਸੀਂ ਦੇਖ ਲਓ। ਮੈਂ ਤਾਂ ਮੈਨੂੰ ਤਾਂ ਇੱਕ ਕਹਿ ਕੇ ਭੇਜਿਆ, ਮੈਂ ਆ ਗਈ।
ਠੀਕ ਆ, ਕੋਈ ਨਾ ਗੱਲ ਕਰਦੇ ਘਰੋਂ।
ਪਰ ਬੇਟੇ ਤੂੰ ਆਣਾ ਨਹੀਂ ਸੀ, ਤੂੰ ਮੈਨੂੰ ਉੱਥੋਂ ਫੋਨ, ਉੱਥੋਂ ਪੈਰ ਨਹੀਂ ਸੀ ਪੱਟਣਾ।
ਹਾਂ,
ਮੈਂ ਦੋ ਬੰਦੇ ਲੈ ਕੇ ਆਉਂਦਾ, ਫਿਰ ਮੈਂ ਪੁੱਛਦਾ।
ਹੁਣ ਉਹਨਾਂ ਨੇ ਕੁਝ ਵੀ ਕਹਿ ਸਕਦੇ ਵੀ ਆਪਣੀ ਮਰਜ਼ੀ ਨਾਲ ਗਈ ਆ ਜਾਂ ਕੁਝ ਵੀ, ਬਹੁਤ ਤੁਹਾਨੂੰ ਵੀ ਪਤਾ ਵਾ। ਤੁਸੀਂ ਇੱਕ ਵਾਰ ਮੇਰੇ ਨਾਲ ਹੀ ਗੱਲ ਕਰਦੇ, ਨਾਲੇ ਦੀਦੀ ਤੁਸੀਂ ਹਰ ਗੱਲ ਕਰਦੇ ਹੋ ਮੇਰੇ ਨਾਲ, ਫਿਰ ਤੁਹਾਨੂੰ ਇੰਨੀ- ਇਹ ਗੱਲ ਦੱਸਣ ਚ ਕੀ ਸੀਗਾ?
ਤੁਸੀਂ ਮੈਨੂੰ ਤਾਂ ਫੋਨ ਕਰਦੇ ਵੀ ਆਹ ਮਜਬੂਰੀ ਹੈ।
ਭਾਬੀ ਬੋਲਦੇ ਮੈਨੂੰ ਬਹੁਤ ਜ਼ਿਆਦਾ ਸੀਗੇ ਤੇ ਮੈਂ ਫਿਰ ਕੀ ਕੁਛ ਕਹਿੰਦੀ, ਮੈਂ ਮਨ ਹੀ ਨਹੀਂ ਕੀਤਾ ਕਿਸੇ ਗੱਲ ਕਰਨ ਨੂੰ। ਮੈਂ ਫਿਰ ਸਿੱਧੀ ਉਹ ਇੱਧਰ ਨੂੰ ਆ ਗਈ।
ਨਹੀਂ, ਏਦਾਂ ਤਾਂ ਨਹੀਂ। ਡੈਡੀ ਜੀ, ਤੁਸੀਂ ਗੱਲ ਕਰਕੇ ਦੇਖੋ ਇੱਕ ਵਾਰ ਵੀ ਕੀ ਕਹਿੰਦੇ ਨੇ, ਫੋਨ ਤੇ ਇੱਕ ਵਾਰ ਪੁੱਛ ਕੇ ਦੇਖੋ ਉਹਨਾਂ ਨੂੰ, ਉਹ ਕੀ ਖੁੱਲ ਕੇ ਗੱਲ ਕਰਨ, ਕੀ ਹੈ ਵੀ ਸੱਤ ਲੱਖ ਤੋਂ ਪ੍ਰੋ ਲੈਣ ਚ ਉਹ ਆ ਜਾਂ।
ਕੀ ਕਰੀਏ, ਕੀ ਕਰੀਏ, ਭੁੱਖੇ
ਡੈਡੀ, ਇੰਨੇ ਭੁੱਖੇ ਤਾਂ ਉਹ ਹੈ ਨੀ ਗੇ। ਕੋਈ
ਖਬਰਾਂ ਕੋਈ ਗੱਲ ਹੋਰ
ਨਹੀਂ ਕੁਛ।
ਵਿਚਲੀ ਗੱਲ ਜੋ ਉਹ ਖੁੱਲ ਕੇ ਉਹਨਾਂ ਨੂੰ ਕਹੋ ਦੱਸੋ ਤੁਸੀਂ ਗੱਲ ਕੀ, ਕੁੜੀ ਨਹੀਂ ਰੱਖਣੀ ਜਾਂ ਕੀ ਹੈ, ਗੱਲ ਤਾਂ ਦੱਸਣਗੇ ਹੀ ਕੁਛ।
ਹੋਰ ਨਾ ਹੋਵੇ ਕੋਈ।
ਆਹੋ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਕੀ ਗੱਲ, ਤੁਸੀਂ ਕੁੜੀ ਨੂੰ ਮਾੜਾ ਮੋਟਾ ਇਹ ਕੁੜੀ ਨੂੰ ਤੰਗ ਕਰਦੇ ਹੋ? ਕੀ ਚੱਕਰ ਕੀ ਹੈ? ਸਾਨੂੰ ਗੱਲ ਤਾਂ ਦੱਸੋ ਕਲੀਅਰ।
ਤੰਗ ਤਾਂ ਜੀ ਕੋਈ ਨਹੀਂ ਕੀਤਾ, ਅਸੀਂ ਤਾਂ ਸਿਰਫ ਇਹੀ ਕਿਹਾ ਕਿ ਅੱਗੇ ਬੱਚੇ ਦੇ ਕਾਗਜ਼ ਲਾਣੇ, ਉਹ ਵੀ ਮੁੰਡਾ ਵਾ, ਉਹ ਵੀ ਤੁਹਾਡਾ ਹੀ ਜਵਾਈ ਆ, ਉਹ ਕਿਹੜਾ ਕਿਸੇ ਹੋਰ ਦਾ ਵਾ। ਤੁਹਾਡੇ ਜਵਾਈ ਵਾਸਤੇ ਅੱਗੇ ਕਾਗਜ਼ ਲਗਾਉਣ ਵਾਸਤੇ ਸੱਤ ਲੱਖ ਮੰਗਿਆ ਸੀ, ਕਿਹੜਾ ਘੱਟ ਵੱਧ, ਇਹ ਤਾਂ ਤੁਹਾਨੂੰ ਵੀ ਪਤਾ ਹੀ ਆ।
ਨਹੀਂ ਚਲੋ ਸੱਤ, ਤੁਹਾਨੂੰ ਪਤਾ ਵੀ ਅਸੀਂ ਮੁੰਡੇ ਦਾ ਵਿਆਹ ਕਰਕੇ ਹਟੇ ਹਾਂ, ਜੇ ਚਾਰ ਮਹੀਨੇ ਹੋਏ। ਜਦੋਂ ਬਾਹਰ ਗਿਆ ਉਦੋਂ ਮੈਂ ਲੱਖ ਰੁਪਈਆ ਦਿੱਤਾ, ਮੈਨੂੰ ਕਿਸੇ ਫੈਮਿਲੀ ਦੇ ਕਿਸੇ ਮੈਂਬਰ ਨੂੰ ਨਹੀਂ ਪਤਾ। ਮੇਰੇ ਕੋਲ ਸੈਪਰੇਟ ਪਏ ਸੀ, ਮੈਂ ਚੁੱਪ ਕਰਕੇ ਲਿਆ ਕੇ ਦੇ ਦਿੱਤੇ। ਇਹ ਥੋੜ੍ਹਾ
ਵੀਰ ਜੀ, ਉਹ ਮੈਨੂੰ ਨਹੀਂ ਦਿੱਤਾ, ਤੁਸੀਂ ਆਪਣੇ ਬੱਚੇ ਨੂੰ ਦਿੱਤਾ। ਤੁਸੀਂ ਉਹ ਵੀ ਤੁਹਾਡਾ ਕੁਛ ਲੱਗਦਾ, ਉਹਨੂੰ ਹੀ ਦਿੱਤਾ। ਤੁਸੀਂ ਕਿਹੜਾ ਮੈਨੂੰ ਦਿੱਤਾ ਵਾ ਜਾਂ ਕਿਸੇ ਹੋਰ ਨੂੰ ਦਿੱਤਾ, ਉਹ ਵੀ ਤੁਹਾਡਾ ਹੀ ਆ, ਆਪਣਾ ਤੁਹਾਡਾ।
ਦਿੱਤਾ ਤਾਂ ਹੈ, ਮੇਰਾ ਆਪਣਾ ਹੈ, ਪਰ ਹੁਣ ਅੱਜ ਤੁਸੀਂ ਇਹ ਤੁਸੀਂ ਤਾਂ ਹੈਲਪ ਕਰਨੀ ਸੀ, ਪਰ ਉਹਦੀ ਬਜਾਏ ਤੁਸੀਂ ਇਹ ਦੇਖਿਆ ਵੀ ਚਾਰ ਮਹੀਨੇ ਹੋਏ ਸਾਡੇ ਵਿਆਹ ਨੂੰ, ਮੁੰਡੇ ਦੇ ਨੂੰ, ਚਾਰ ਵਿਆਹ ਚਾਰ ਮਹੀਨਿਆਂ ਦੇ ਵਿੱਚ
ਚਲੋ ਹੋ ਹੀ ਗਿਆ ਵਿਆਹ, ਕਿਹੜਾ ਰਹਿ ਗਿਆ ਵਿੱਚ? ਵਿਆਹ 'ਚ ਵੀ ਖਰਚਾ, ਤੁਸੀਂ ਬਹੁਤ ਵਧੀਆ ਵਿਆਹ ਕੀਤਾ ਵਾ, ਸਾਰਾ ਖਰਚਾ ਪਾਣੀ ਕੀਤਾ, ਇਹਦੇ 'ਚ ਕੀ ਆ? ਉਹ ਵੀ ਤਾਂ ਹੋ ਹੀ ਗਿਆ ਨਾ।
ਉਹ ਵਿਆਹ ਨੂੰ ਖਰਚ
ਤੁਸੀਂ ਤਾਂ ਛੋਟੀ ਜਿਹੀ ਰਕਮ ਮੰਗੀ ਆ ਤੁਹਾਡੇ ਤੋਂ, ਸੱਤ ਲੱਖ ਹੀ ਕਿਹਾ, ਜ਼ਿਆਦਾ ਤਾਂ ਕਿਹਾ ਹੀ।
ਨਹੀਂ, ਸੱਤ ਲੱਖ ਛੋਟੀ ਰਕਮ ਹੈ? ਸਾਡੇ ਕੋਲ ਕਿੱਡੇ ਕੁ ਅਸੀਂ ਸਰਮਾਏਦਾਰ ਹਾਂ। ਅਸੀਂ ਤਾਂ ਤੁਹਾਨੂੰ ਬਹੁਤ ਵੱਡੇ ਦੇਖ ਕੇ ਅਸੀਂ ਵੀ ਬਹੁਤ ਵੱਡੇ ਸਰਮਾਏਦਾਰ ਹੈ, ਪਰ ਹੁਣ ਇਹ ਥੋੜ੍ਹਾ ਹੁੰਦਾ ਵੀ ਤੁਸੀਂ ਸਾਡੀ ਮਜਬੂਰੀ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾਓ।
ਤੁਸੀਂ ਇੱਕ ਚੀਜ਼ ਸੋਚੋ, ਬੱਚਾ ਤੁਹਾਡਾ ਅੱਗੇ ਜਾਂਦਾ ਹਨਾ, ਅੱਗੇ ਕੈਨੇਡਾ ਦੀ ਤੁਹਾਨੂੰ ਪਤਾ ਵਾ, ਉੱਧਰ ਦੇ ਡਾਲਰ ਆ, ਸਾਰਾ ਕਮਾਈ ਤੁਹਾਡੀ ਕੁੜੀ ਦੇ ਆਣੀ ਆ। ਤੇ ਅਸੀਂ ਕਿੰਨਾ ਚਿਰ, ਅਸੀਂ ਤਾਂ ਅੱਜ ਹੈਗੇ ਕੱਲ ਹੈ ਨਹੀਂ, ਤੁਹਾਡਾ ਹੀ ਸਭ ਕੁਝ ਬਣਨਾ ਵਾ। ਤੁਸੀਂ ਸਾਨੂੰ ਥੋੜੀ ਕਰਨਾ ਕੁਛ, ਉਹ ਤਾਂ ਤੁਹਾਡਾ ਹੀ ਆ ਸਾਰਾ।
ਨਹੀਂ, ਸਾਡਾ ਤਾਂ ਹੈਗਾ, ਪਰ ਅਸੀਂ ਆਪਣੇ ਜਿਹੜੇ ਦੂਜੇ ਤਿੰਨ ਬੱਚੇ ਆ ਉਹਨਾਂ ਨੂੰ ਉਹਨਾਂ ਦੇ ਗਲ ਘੁੱਟ ਦਈਏ, ਉਹਨਾਂ ਨੂੰ ਮਾਰ ਦਈਏ? ਇੱਕ ਤੁਹਾ ਉਹਨੂੰ ਹੀ ਦੇਖਾਂਗੇ। ਇੱਕ ਇਹ ਤਾਂ ਦੇਖੋ ਵੀ ਜਿਹੜਾ ਦੁਬਈ 'ਚ ਹੈ ਉਹਦੀ ਕਮਾਈ ਵੀ ਹੈਗੀ, ਅਤੇ ਜਿਹੜੇ ਇੱਧਰ ਤਿੰਨ ਆ ਇਹਨਾਂ ਨੂੰ ਕਿੱਥੇ ਛੱਡੀਆਂ, ਕਿੱਥੇ ਛੱਡਾਂ? ਅਸੀਂ ਤਾਂ ਗੁਰਦ
ਕਿੱਥੇ ਕਮਾਈ, ਕੰਮਕਾਰ ਤੁਹਾਨੂੰ ਪਤਾ ਠੰਡੇ ਚੱਲ ਰਹੇ ਨੇ, ਕਮਾਈਆਂ ਕਿੱਥੇ? ਤਾਂ ਹੀ ਤਾਂ ਕੈਨੇਡਾ ਜਾਣਾ, ਨਹੀਂ ਤਾਂ ਇੱਥੇ ਜੇ ਇੱਥੇ ਕਮਾਈ ਹੁੰਦੀ ਫਿਰ ਤਾਂ ਲੋੜ ਹੀ ਨਹੀਂ ਸੀਗੀ।
ਉਹ ਲੋੜ ਤਾਂ ਨਹੀਂ,
ਜੇ ਇੱਥੇ ਕਮਾਈ 'ਚ ਸਰਦੇ ਹੁੰਦੇ ਦੁਬਈ 'ਚ, ਫਿਰ ਤਾਂ ਪੈਸੇ ਕਾਹਨੂੰ ਮੰਗਣੇ ਸੀਗੇ।
ਲੋੜ ਤਾਂ ਨਹੀਂ ਹੈਗੀ। ਮੈਨੂੰ ਪਤਾ ਵੀ ਉੱਥੇ ਕਮਾਈ ਨਹੀਂ ਹੈਗੀ। ਕਮਾਈ ਕਿਉਂ ਨਹੀਂ ਹੈ? ਸਭ ਤੋਂ ਜ਼ਿਆਦਾ ਤਾਂ ਦੁਬਈ 'ਚ ਕਮਾਈ ਹੈ, ਡੇਢ ਦੋ ਲੱਖ ਰੁਪਈਆ ਮਹੀਨੇ ਦੀ ਇਨਕਮ ਹੈ। ਅਤੇ ਉਹ
ਹਾਂ ਜੀ, ਇਹ ਤੁਹਾਨੂੰ ਲੱਗਦਾ ਨਾ, ਜੇ ਤੁ- ਜੇ ਏਦਾਂ ਹੁੰਦਾ ਹੁੰਦਾ ਤਾਂ ਫਿਰ ਅਸੀਂ ਆਪਣੇ ਫਿਰ ਅਸੀਂ ਆਪਣੇ ਬੱਚੇ ਨੂੰ ਅੱਗੇ ਕਾਹਦੇ ਵਾਸਤੇ ਭੇਜਣਾ ਸੀ?
ਉਹ ਬੱਚੇ ਲਾਲਚ ਤੋਂ ਲਾਲਚ ਨਹੀਂ ਨਾ ਬੰਦਾ ਛੱਡਦਾ, ਲਾਲਚ ਤਿਆਗਦਾ ਨਹੀਂ ਹੈ। ਚਲੋ ਅਸੀਂ ਸਾਨੂੰ ਤਾਂ ਖੁਸ਼ੀ ਦੀ ਗੱਲ ਹੈ, ਤੁਸੀਂ ਜਾਓ ਵਕਤ, ਸਗੋਂ ਤੁਸੀਂ ਤਾਂ ਹੈਲਪ ਕਰਨੀ ਸੀ ਵੀ ਸਾਡੇ ਕਿਸੇ ਹੋਰ ਵੀ ਜਵਾਕ ਨੂੰ ਹੋਰ ਵੀ ਚਲੇ ਜਾਂਦਾ, ਛੋਟੀ ਵੀ ਚਲੇ ਜਾਂਦੀ ਅਤੇ ਦੂਜਾ ਜਾਂ ਕਿਸੇ ਮੁੰਡੇ ਨੂੰ ਲੈ ਜਾਂਦਾ ਨਾਲ। ਉਹ ਤੁਸੀਂ ਉਹ ਤਾਂ ਹੈਲਪ ਹੈਲਪ ਤਾਂ ਕੀ ਕਰਨੀ ਸੀ, ਸਗੋਂ ਸਾਡੇ 'ਤੇ ਹੋਰ ਉਲਟਾ ਬੋਝ ਬਣ ਗਏ। ਇੱਦਾਂ ਥੋੜ੍ਹਾ ਹੁੰਦੀ ਹੈ।
ਨਹੀਂ, ਉਹ ਤਾਂ ਉਹ ਤਾਂ ਤੁਹਾਡੇ ਵੀ ਆਣਗੇ ਹੀ ਨਾ, ਪਹਿਲਾਂ ਇੱਕ ਤਾਂ ਸੈਟਲ ਹੋ ਜੇ ਤੁਹਾਡਾ ਆਪਦਾ, ਉਹ ਵੀ ਆਪਦਾ ਹੀ ਆ, ਉਹ ਸੈੱਟ ਹੋ ਜੂਗਾ ਆਪੇ ਸਾਰੇ ਆ ਜਾਣਗੇ, ਇਕੱਲਾ ਇਕੱਲਾ ਇੱਕ ਇੱਕ ਜਣਾ ਆਈ ਜਾਊਗਾ। ਇਹਦੇ 'ਚ ਕੀ ਆ?
ਚਲੋ ਆਈ ਤਾਂ ਜਾਊਗਾ, ਉਹ ਤਾਂ ਮੈਂ ਮੰਨਦਾ, ਪਰ ਹੁਣ ਐਸੇ ਐਟ ਏ ਟਾਈਮ ਅਸੀਂ ਕੀ ਕਰੀਏ?
ਦੇਖੋ ਵੀਰ ਜੀ, ਗੁੱਸਾ ਮੰਨਣ ਵਾਲੀ ਗੱਲ ਨੀ ਗੀ, ਪੈਸੇ ਤੁਸੀਂ ਭੇਜ ਦਿਓ, ਚਾਹੀਦੇ ਤਾਂ ਅਸੀਂ ਤੁਹਾਨੂੰ ਕਹਿ ਤਾ। ਏਦਾਂ ਤਾਂ ਫਿਰ ਤੁਹਾਨੂੰ ਪਤਾ ਔਖਾ ਹੀ ਆ, ਨਹੀਂ ਤਾਂ ਔਖਾ ਹੀ ਆ। ਜੇ ਤੁਸੀਂ ਦੇਖ ਲਓ ਕੀ ਕਰਨਾ ਹੁਣ ਫਿਰ ਇਹਦਾ ਤਾਂ ਫਿਰ ਅਸੀਂ ਆਪੇ ਹੀ ਬਾਕੀ ਨਿਬੇੜਾ ਕਰ ਦਿੰਦੇ ਹਾਂ ਜਿੱਦਾਂ ਕਹੋਗੇ।
ਤੁਸੀਂ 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 ਇੱਦਾਂ ਕਰੋ, ਅਸੀਂ ਤਾਂ ਛੱਡ ਕੇ ਗੁਰਦੁਆਰਾ ਗੁਰਦੁਆਰੇ ਚੱਲ ਜਾਂਦੇ, ਤੁਹਾਡੇ ਮੂਹਰੇ ਹੱਥ ਜੋੜੇ ਵੀ ਸਾ ਅਸੀਂ ਮਜਬੂਰ ਹੈ।
ਤੁਹਾਡੇ ਤੋਂ ਸੱਤ ਲੱਖ ਮੰਗੇ, ਗੁਰਦੁਆਰੇ ਜਾਣ ਵਾਲੀ ਤਾਂ ਗੱਲ ਹੀ ਨਹੀਂ ਹੋਈ।
ਉਹ ਸੱਤ ਲੱਖ ਥੋੜ੍ਹਾ ਹੁੰਦਾ, ਸੱਤ ਲੱਖ ਸੱਤ ਲੱਖ ਦੀ ਰਕਮ ਥੋੜ੍ਹੀ ਹੁੰਦੀ।
ਇੰਨਾ ਤਾਂ ਮੈਂ ਤੁਹਾਨੂੰ
ਗਰੀਬ ਆਦਮੀ ਨੂੰ ਤਾਂ ਸੱਤ ਸੌ ਨਹੀਂ ਬਣਦਾ ਕਈ ਵਾਰ। ਸਾਡੀ ਮੈਂ ਇਸ ਤੁਸੀਂ ਇਹ ਦੇਖੋ ਵੀ ਮੈਂ ਇਸ ਉਮਰ ਦੇ ਵਿੱਚ ਵੀ ਕੰਮ ਕਰ ਰਿਹਾ। ਕਿਉਂ ਕਰ ਰਿਹਾ? ਬੱਚਿਆਂ ਦੀ ਖਾਤਰ। ਮੈਂ ਆਪਣੀ ਕੁੜੀ,
ਸਾਰੇ ਹੀ ਕਰਦੇ ਆ ਉਮਰ 'ਚ, ਫਿਰ ਕੀ ਆ, ਸਰੀਰ ਸਗੋਂ ਫਿੱਟ ਰਹਿੰਦਾ, ਇਹਦੇ 'ਚ ਕੀ ਆ ਭਾਜੀ।
ਅੱਛਾ, ਮੇਰੇ ਸਰੀਰ ਦੇ ਫਿਟਿੰਗ ਦਾ ਤੁਹਾਨੂੰ ਫਿਕਰ ਹੈ ਅਤੇ ਇਹ ਨਹੀਂ ਦੇਖਦੇ ਵੀ ਸੀਨੀਅਰ ਬੰਦਾ, ਸੀਨੀਅਰ ਸਿਟੀਜ਼ਨ ਹੈ, ਸੱਠ ਸਾਲ 'ਤੇ ਤਾਂ ਪੈਨਸ਼ਨ ਲੱਗ ਜਾਂਦੀ ਹੈ ਸੀਨੀਅਰ ਸਿਟੀਜ਼ਨ ਨੂੰ। ਅਤੇ ਮੈਂ
ਉਹ ਜਿਨ੍ਹਾਂ ਨੂੰ ਚਲੋ ਮੈਂ ਇੰਨਾ ਤਾਂ ਤੁਹਾਡਾ ਪਰਸਨਲ ਜਾਣਾ ਨਹੀਂ ਆ ਤੁਸੀਂ।
ਉਹ ਤੁਹਾਡੇ ਮੂਹਰੇ ਹੱਥ ਜੋੜੇ ਮੈਂ, ਮੇਰੇ ਸਾਡੇ 'ਤੇ ਰਹਿਮ ਕਰੋ ਤੁਸੀਂ ਸਾਨੂੰ।
ਨਹੀਂ ਭਾਜੀ, ਫਿਰ ਤੁਸੀਂ ਨਿਬੇੜਾ ਕਰ ਲਓ।
ਬਸ ਨਿਬੇੜਾ ਹੋ ਗਿਆ ਫਿਰ, ਨਿਬੇੜਾ ਤਾਂ ਕ- ਤੁਹਾਡੇ ਮੈਂ ਮੈਂ ਚਾਰ ਬੰਦੇ ਇਕੱਠੇ ਕਰਕੇ ਆਊਂਗਾ, ਨਿਬੇੜਾ ਹੀ ਹੋਊਗਾ ਹੁਣ, ਹੋਰ ਕੁਛ ਨਹੀਂ ਹੋਣਾ।
ਹਾਂਜੀ ਜਿੱਦਾਂ ਠੀਕ ਆ ਜੀ, ਠੀਕ ਆ, ਓਕੇ, ਕੋਈ ਗੱਲ ਨਹੀਂ।
ਬਸ ਠੀਕ ਹੈ, ਠੀਕ ਹੈ, ਸਹੀ ਹੈ।
ਵੱਧ ਗਿਆ ਹੁਣ ਉੱਧਰ ਬੀਬੀ ਆਏ, ਉਹਨਾਂ ਨੂੰ ਮਿਲਦੇ ਆ।
ਦੀਦੀ, ਤੁਹਾਡੇ ਦਾਦੀ ਸੱਸ ਆਏ ਆ।
ਹੈਂ?
ਹਾਂਜੀ।
ਪਾਣੀ ਪੀ ਲਓ।
ਮੱਥਾ ਟੇਕਦੀ ਆਂ। ਹੋਰ ਠੀਕ ਹੋ? ਬਸ ਮੈਂ ਠੀਕ ਆ, ਤੁਸੀਂ ਠੀਕ ਹੋ?
ਪਾਣੀ ਪੀ ਲਓ ਵੀ ਜੀ।
ਅੱਛਾ ਬੀਬੀ, ਚੱਲਦੀ ਆ। ਤੁਸੀਂ ਇੰਨੀ ਗਰਮੀ 'ਚ ਕਿਉਂ ਆਏ? ਮੈਨੂੰ ਫੋਨ ਕਰ ਦੇਣਾ ਸੀ, ਮੈਂ ਤੁਹਾਡੇ ਕਹੇ ਤੋਂ ਜਦੀ ਆ ਆ ਜਾਣਾ ਸੀਗਾ। ਹਾਂ, ਚਲੋ ਕੋਈ ਗੱਲ ਨਹੀਂ ਬੀਬੀ, ਚੱਲਦੇ ਆ ਆਪਾਂ। ਵੀ ਮੰਮੀ ਬਿਮਾਰ ਹੋ ਗਏ?
ਮੰਮੀ ਨੇ ਬੀਪੀ ਵੱਧ ਗਿਆ ਮੰਮੀ ਦਾ।
ਮੈਂ ਤਾਂ ਐਂ ਕਹਿੰਦੀ ਸੀ ਵੀ ਜੀ ਦੇਖੋ, ਅਸ- ਇ- ਇੰਨੇ ਪੈਸੇ ਅਸੀਂ ਕਿੱਥੋਂ ਦੇਣੇ ਆ? ਇਹ ਕੋਈ ਚੰਗੀਆਂ ਗੱਲਾਂ ਥੋੜੀ ਆ। ਅਸੀਂ ਇੰਨੇ ਪੈਸੇ ਹੁਣ ਡੈਡੀ ਨੇ ਤਾਂ ਮਿੰਨਤਾਂ ਤੱਕ ਕਰ ਲਈਆਂ, ਬੀਪੀ ਵਧਾਇਆ ਹੋਇਆ। ਬੀਪੀ
ਕੀ ਹੋ ਗਿਆ ਤੈਨੂੰ ਬੀਬੀ? ਆਉਣ ਦੀ ਜ਼ਰੂਰਤ ਕੀ ਸੀ? ਮੈਨੂੰ ਫੋਨ ਹੀ ਕਰ ਦੇਣਾ ਸੀ।
ਪਊਗਾ ਜਦੋਂ ਨਹੀਂ ਇੰਨਾ ਇੰਨੇ ਸੀਰੀਅਸ ਹੈ, ਇੰਨਾ ਉਹ ਹੋ ਗਿਆ ਅਤੇ ਤੁਸੀਂ ਤਾਂ ਆ ਗਏ, ਅਸੀਂ ਤਾਂ ਤੁਹਾਡੇ ਆਇਆਂ 'ਤੇ ਭੇਜ ਦਿੰਦੇ ਹਾਂ।
ਬੀਬੀ ਕਹਿੰਦੀ, ਬੇਬੇ ਕਹਿੰਦੀ ਚਲੋ ਲੈ ਚੱਲਦੇ ਆ।
ਚੱਲਦੀ ਆ ਬੀਬੀ, ਚੱਲਦੀ ਆ।
ਜੇ ਫੇਰ ਕੋਈ ਗੱਲ ਹੋਈ ਫੇਰ?
ਚੱਲਦੀ ਆ, ਚੱਲਦੀ।
ਠੀਕ ਆ।
ਅਸੀਂ ਤੁਹਾਡੀ ਜ਼ਿੰਮੇਵਾਰੀ ਤੇ ਭੇਜ ਦਿੰਦੇ ਹਾਂ, ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਤੁਸੀਂ ਦੇਖ ਲਿਓ।
ਚਲੋ ਠੀਕ ਹੈ।
ਠੀਕ।
ਹੈਲੋ।
ਹੈਲੋ।
ਭਾਜੀ, ਮੇਰੀ ਗੱਲ ਸੁਣੋ, ਮੇਰੀ ਬੀਜੀ ਆਈ ਨੇ, ਉਹਨਾਂ ਸਾਹਮਣੇ ਕੋਈ ਗੱਲ ਨਾ ਕਰਿਓ ਤੁਸੀਂ। ਕੋਈ ਗੱਲ ਨਹੀਂ, ਮੈਂ ਤੁਹਾਡੀ ਕੁੜੀ ਨੂੰ ਕੁਛ ਨਹੀਂ ਕਹਿੰਦੀ ਹੈਗੀ, ਭੇਜ ਦਿਓ ਤੁਸੀਂ, ਕੋਈ ਪੈਸੇ ਦੀ ਨਹੀਂ ਲੋੜ ਸਾਨੂੰ।
ਚੱਲ ਠੀਕ ਹੈ ਫਿਰ।
ਹਾਂਜੀ, ਕੋਈ ਇੱਦਾਂ ਦੀ ਗੱਲ ਨਾ ਕਰਿਓ, ਮੇਰੀ ਬੀਜੀ ਨੇ ਨਹੀਂ ਤਾਂ ਮੈਨੂੰ ਘਰੋਂ ਕੱਢ ਦੇਣਾ ਵਾ। ਤੁਸੀਂ ਇੱਦਾਂ ਦੀ ਕੋਈ ਗੱਲ ਨਾ ਕਰਿਓ।
ਚੱਲ ਠੀਕ ਹੈ, ਠੀਕ ਹੈ।
ਹਾਂਜੀ।
ਲਾਲਚ ਵਿੱਚ ਕਈ ਲੋਕੀ ਆਪਣਾ ਘਰ ਉਜਾੜ ਦਿੰਦੇ ਨੇ। ਇਹ ਸੀਰੀਅਲ ਦਾ ਮਤਲਬ ਇਹ ਹੈ ਵੀ ਤੁਸੀਂ ਇਹ ਇੱਥੋਂ ਲਾਲ ਲਾਲਚ ਛੱਡੋ ਤੇ ਆਪਣਾ ਘਰ ਵਸਾਓ।
Please like and subscribe. Thank you.
ਕਰੋ।